ਹੋਇਆ ਕਿਹਦੇ ਕਰਕੇ ਆ? ਤੇਰੇ ਕਰਕੇ ਹੋਇਆ ਸਾਰਾ ਕੁਝ। ਤੇ ਬਹੁਤੀ ਗੱਲ ਵਾ ਨਾ ਤੇ ਤੈਨੂੰ ਕਰਨਾ ਪੈਣਾ ਵਾ, ਤੇ ਮੈਂ ਤੇ ਚੱਲ ਜਾਣਾ ਉਧਰ, ਤੈਨੂੰ ਤਾਂ ਕਿਸੇ ਨੇ ਨਹੀਂ ਰੱਖਣਾ।
ਆਹੋ ਬਸ ਠੀਕ ਵਾ, ਉਹ ਤਾਂ ਮੈਨੂੰ ਪਹਿਲਾਂ ਹੀ ਪਤਾ ਸੀ ਲੱਗਦਾ ਤੁਹਾਡਾ ਤੇ ਤੁਸੀਂ ਆਹ ਕੁਛ ਕਰਨਾ ਮੇਰੇ ਨਾਲ।
ਤੇ ਫਿਰ ਤੂੰ ਮੈਨੂੰ ਕਹਿਣ ਡਈ ਤੇ ਮੈਨੂੰ ਤੂੰ ਕਹਿਣ ਡਈ ਵੀ ਰੋਟੀ ਵੱਲੋਂ, ਤੇ ਰੋਟੀ ਤੇ ਫਿਰ ਮੈਂ ਟੁੱਕ ਬੁਰਕੀ ਖਾਣਾ ਹੀ ਆ ਕਿਤੋਂ ਨਾ ਕਿਤੋਂ।
ਤੇ ਜਾਓ ਜਾਂਦੇ ਨਹੀਂ ਫਿਰ ਜਾਓ,
ਤੂੰ
ਤੇ ਕੰਮ ਨੂੰ ਹੱਥ ਨਾ ਲਾਇਓ।
ਤੂੰ ਸਾਡੇ ਘਰ ਕੀ ਕਰਨ ਡਈ ਆ?
ਅੱਛਾ ਤੇਰਾ ਘਰ ਵਾ? ਘਰ ਤੇ ਮੇਰਾ ਵਾ।
ਉਹ ਤੁਹਾਡੇ ਘਰ ਨਹੀਂ ਆ, ਅਗਲੀ ਆਪਣੇ ਘਰ ਬੈਠੀ ਆ, ਮੂੰਹ ਚੁੱਕਿਆ ਤੁਸੀਂ ਇੱਧਰ ਆ ਗਏ ਆ ਹੁਣ।
ਓਏ ਸਾਡਾ ਘਰ ਵਾ, ਜਾ ਆਪਣੇ ਘਰ ਚਲ ਜਾ ਤੂੰ।
ਤੁਹਾਨੂੰ ਲੈ ਜੀ ਆਂਦਾ ਵਾ ਆਪਣੇ ਘਰ ਤਾਂ ਦੇ ਪਖੰਡ ਕਰਨ।
ਰੱਜਾ ਉਹਨੂੰ ਕਦੀ ਹੋਸ਼ ਵਾ ਵੀ ਆਪਣੇ ਬੈਠਾ ਕਿ ਬਗਾਨੇ ਬੈਠਾ।
ਖੱਪ ਪਈ ਆਣ ਕੇ।
ਭੈਣਾ ਮੈਂ ਤੁਹਾਡੇ ਗੜੀ ਹੱਥ ਜੋੜਨੀ ਆ, ਇਹਨੂੰ ਕੀ ਮੈਂ ਕੱਢਣਾ ਵਾ, ਤੁਸੀਂ ਵੀ ਚੱਲੋ ਆਪਣੇ ਘਰ।
ਦੀਦੀ ਸਾਡੇ ਨਾਲ ਤਾਂ ਨਾ ਏਦਾਂ ਕਰੋ, ਜੇ ਉਹ ਹੁਣ ਏਦਾਂ ਡੇ ਆ ਕਰਨ ਤੁਹਾਡਾ ਕੀ ਕਸੂਰ ਵਾ?
ਤੇ ਫਿਰ ਉਹਨੂੰ ਸਮਝਾਉਣਾ ਸੀ ਨਾ ਕਿ ਬਗਾਨੇ ਘਰ ਨੂੰ ਕਿੱਦਾਂ ਕਹਿਣ ਡਿਆ ਆਪਣਾ ਘਰ।
ਤੇ ਜੇ ਸਮਝਦੇ ਹੁੰਦੇ ਤੇ ਆਹ ਨੌਬਤ ਨਾ ਆਉਂਦੀ।
ਉਹ ਘਰ ਸਾਡਾ, ਤੂੰ ਐਵੇਂ ਆਪਣਾ ਘਰ ਬਣਾਈ ਜਾਣ ਡਈ ਆ।
ਤੈਨੂੰ ਕਿੰਨਾ ਸਮਝਾਇਆ ਵੀ ਨਾ ਡੱਫ ਕੇ ਆਈ, ਪਰ ਤੂੰ ਨਹੀਂ ਮੰਨਿਆ।
ਦੀਦੀ
ਹਾਂ ਰੁਪਿੰਦਰ,
ਹਾਂ ਕੰਮ ਛੱਡਿਓ ਤੇ ਮੇਰੀ ਗੱਲ ਸੁਣਿਓ। ਹਾਂ
ਕੀ ਗੱਲ?
ਮੈਂ ਆਈ ਆ ਤੁਹਾਡੇ ਵੱਲ ਵੀ ਮੈਂ ਨਾ ਮਾੜਾ ਜਿਹਾ ਜਾਣਾ ਵਾ ਸ਼ਹਿਰ ਤੇ ਦਵਾਈ ਲਿਆਉਣੀ ਆ, ਤੇ ਤੁਸੀਂ ਅੱਜ ਕੰਮ ਕਰ ਲਓਗੇ ਸਾਰਾ? ਅੱਜ ਮੇਰੇ ਕੋਲ ਕੰਮ ਨੀ ਗਾ ਹੋਣ ਡਿਆ, ਸਰੀਰ ਬਿਲਕੁਲ ਨੀ ਗਾ ਕੰਮ ਕਰਨ ਡਿਆ, ਪਤਾ ਨੀ ਕੀ ਗੱਲ ਵਾ।
ਰੁਪਿੰਦਰ ਮੇਰੇ ਕੋਲ ਕੰਮ ਨਹੀਂ ਆ ਹੁੰਦਾ, ਤੈਨੂੰ ਵੀ ਦਿਖਣ ਡਿਆ ਵਾ ਕਿ ਮੈਂ ਕੋਠਾ ਡਈ ਸੀ ਸਾਫ਼ ਕਰਨ, ਤੇ ਤੂੰ ਥੱਲੇ ਦਾ ਕੰਮ ਨਹੀਂ ਕਰ ਸਕਦੀ ਹੁਣ?
ਦੀਦੀ ਹੈ ਤੇ ਸਹੀ ਆ, ਅੱਗੇ ਕਰਦੀ ਰਹੀ ਆ, ਅੱਜ ਸਰੀਰ ਨਾਲ ਨਹੀਂ ਸਾਥ ਦੇਣ ਡਿਆ ਤੇ ਮੈਂ ਦੱਸੋ ਕੀ ਕਰਾਂ? ਤੁਸੀਂ ਕਰ ਲਓ ਅੱਜ ਦਾ ਦਿਨ ਕੰਮ, ਕੀ ਹੋ ਜਾਊਗਾ?
ਰੁਪਿੰਦਰ ਘਰ ਕਿੱਦਾਂ ਕੰਮ ਕਰਦੀ ਰਹੀ ਸੀ, ਹੁਣ ਇੱਥੇ ਤੇਰੇ ਕੋਲ ਕੰਮ ਨਹੀਂ ਹੁੰਦਾ, ਰੋਟੀ ਖਾਣੀ ਆਉਂਦੀ ਤੁਹਾਨੂੰ ਬਸ।
ਦੀਦੀ ਹਾਂ ਗੱਲ ਨੀ ਗੀ ਹੈਗੀ, ਮੈਂ ਵੀ ਮੰਨਦੀ ਆ ਵੀ ਏਦਾਂ ਦੀ ਰੋਟੀ ਖਾਧੀ ਨਹੀਂ ਜਾਣੀ, ਕੁਛ ਨਾ ਕੁਛ ਕਰਨਾ ਹੀ ਪੈਣਾ ਵਾ। ਪਰ ਇਹ ਤੁਸੀਂ ਸੋਚੋ ਵੀ ਜਦੋਂ ਸਰੀਰ ਨਹੀਂ ਠੀਕ ਹੈਗਾ ਤੇ ਫਿਰ ਕਿੱਦਾਂ ਕੰਮ ਕਰ ਲਾਂ?
ਮੇਰੀ ਗੱਲ ਸੁਣ ਲਾ, ਜਾਂ ਆਪਣੀ ਸੱਸ ਨੂੰ ਕਹਿ ਜਾ ਤੇ ਜਾਂ ਤੂੰ ਕਰ ਲਾ, ਮੈਨੂੰ ਸਹਾਨ ਨਹੀਂ ਕੀਤਾ ਤੇ।
ਚੱਲ ਕੋਈ ਨਹੀਂ ਆ, ਮੈਂ ਮੰਮੀ ਨੂੰ ਵੀ ਕਹਿ ਦਿੰਨੀ ਆ, ਆਪੇ ਤੁਹਾਡੇ ਨਾਲ ਕਰਾ ਦਿੰਦੇ ਆ ਥੋੜਾ ਬਹੁਤਾ। ਤੇ ਪਰ ਇਹ ਆ ਵੀ ਜੇ ਪੈਸੇ ਤੁਹਾਡੇ ਕੋਲ ਹੈਗੇ ਥੋੜੇ ਜੇ ਤੇ ਮੈਨੂੰ ਦੇ ਦਿਓ। ਹਾਂ
ਮੇਰੇ ਕੋਲ ਪੈਸੇ ਹੈ ਨਹੀਂ ਆ, ਅਜੇ ਤੇਰੇ ਭਾਜੀ ਨੇ ਪੈਸੇ ਨਹੀਂ ਕਲਾਏ ਬਾਹਰੋਂ।
ਦੀਦੀ ਦਵਾਈ ਮੁੱਕੀ ਸੀ ਤੇ ਮੈਂ ਕਿਹਾ ਚੱਲ ਪੰਜਾਂ ਛੇਆਂ ਦਿਨਾਂ ਦੀ ਲੈ ਆਉਣੀ ਆ, ਫੇਰ ਟਾਈਮ ਲੰਘ ਜਾਊਗਾ। ਏਦਾਂ ਤੇ ਮੇਰੇ ਕੋਲ ਉੱਠਿਆ ਹੀ ਨਹੀਂ ਜਾਣ ਡਿਆ।
ਤੇ ਤੇਰੀ ਮੰਮੀ ਦੀ ਪੈਨਸ਼ਨ ਨਹੀਂ ਆਈ?
ਪੈਨਸ਼ਨ ਦੀਦੀ ਕੀ ਬਣਦਾ ਵਾ, ਤੁਹਾਨੂੰ ਵੀ ਪਤਾ ਹੀ ਆ ਖਰਚੇ ਕਿੰਨੇ ਆ।
ਚੱਲ ਹਜ਼ਾਰ ਕੁ ਰੁਪਈਆ ਹੈਗਾ ਵਾ, ਉਹ ਤੈਨੂੰ ਮੈਂ ਦੇ ਦਿੰਨੀ ਆ। ਤੇ ਇੱਕ ਗੱਲ ਸੁਣ ਲੈ ਮੇਰੀ, ਰੋਟੀ ਪਾਣੀ ਸਾਰਾ ਬਣਾ ਕੇ ਜਾਈ, ਜੇ ਤੂੰ ਨੀ ਨਾ ਬਣਾਉਣਾ ਤੇ ਆਪਣੀ ਸੱਸ ਨੂੰ ਕਹਿ ਜੀ।
ਚਲੋ ਠੀਕ ਆ ਦੀਦੀ, ਕੋਈ ਗੱਲ ਨਹੀਂ, ਰੋਟੀ ਮੈਂ ਬਣਾ ਜਾਨੀ ਆ ਤੇ ਬਾਕੀ ਕੰਮ ਮੰਮੀ ਕਰ ਦਿੰਦੇ ਆ। ਤੁਸੀਂ ਰਹਿਣ ਦਿਓ, ਜੇ ਨਹੀਂ ਨਾ ਹੋਣ ਡਿਆ ਤੇ ਕੋਈ ਨਹੀਂ ਆ, ਪਰ ਇਹ ਆ ਕਿ ਮੈਨੂੰ ਪੈਸੇ ਦੇ ਦਿਓ ਥੋੜੇ ਜਿਹੇ, ਫਿਰ ਮੈਂ ਦਵਾਈ ਲੈ ਆਉਂਗੀ ਨਾ, ਫਿਰ ਮੈਂ ਠੀਕ ਹੋ ਜਾਣਾ ਵਾ।
ਮੈਂ ਝਾੜੂ ਲਾ ਕੇ ਆਉਣੀ ਆ ਤੇ ਤੂੰ ਜਾ ਕੇ ਰੋਟੀ ਪਾਣੀ ਬਣਾ, ਫਿਰ ਦਿੰਨੀ ਆ ਪੈਸੇ।
ਚਲੋ ਠੀਕ ਆ, ਆ ਜਿਓ ਫਿਰ।
ਚੰਗਾ। ਕੰਮ ਨਹੀਂ ਕਰਨਾ, ਕਿੱਡੀ ਆਈ ਬਹਾਨੇ ਲਾਉਣ, ਮੈਂ ਬਿਮਾਰ ਵਾਂ, ਬਿਮਾਰ ਵਾਂ ਤੇ ਬਿਮਾਰ ਰਹਿ, ਕੰਮ ਵੇਖੀ ਸਾਰਾ ਕਰਾਉਣੀ ਆ ਤੁਹਾਡੇ ਕੋਲ ਮੈਂ, ਦੋਵੇਂ ਨੌ ਸੱਸ ਨੂੰ ਡਾਊਂਗੀ, ਬਹੁਤੀਆਂ ਵਿਗੜੀਆਂ ਜੜੀਆਂ।
ਮੰਮੀ।
ਹਾਂ ਪੁੱਤ।
ਤੁਸੀਂ ਇੱਥੇ ਬੈਠੇ ਆ ਤੇ ਮੈਨੂੰ ਇਹ ਦੱਸੋ ਵੀ ਕੰਮ ਨੂੰ ਥੋੜਾ ਬਹੁਤਾ ਹੱਥ ਲਾ ਲਿਆ ਕਰੋ। ਤੁਸੀਂ ਤਾਂ ਇਦਾਂ ਹੀ ਬੈਠੇ ਰਹਿੰਦੇ ਚੁੱਪ ਕਰਕੇ।
ਪੁੱਤ, ਠੰਡ ਬੜੀ ਹੈ, ਮੈਂ ਕੰਮ ਕਿੱਥੇ ਕਰਨਾ, ਮੇਰੇ ਤੋਂ ਉਦਾਂ ਨਹੀਂ ਸਰੀਰ ਕੰਮ ਕਰਨ ਡਿਆ।
ਦੱਸ। ਬਗਾਨੇ ਘਰ ਬੈਠੇ ਆ, ਆਪਣੇ ਘਰ ਨਹੀਂ ਬੈਠੇ। ਬਿਸਤਰੇ 'ਚ ਵੜਿਆ ਨੀਗਾ ਸਰਨਾ ਹੈਗਾ, ਕੰਮ ਕਰਨਾ ਹੀ ਪੈਣਾ ਵਾ।
ਚੱਲ ਤੂੰ ਜੀ ਆ ਕਰਨ ਨੂੰ, ਮੈਨੂੰ ਕੀ ਲੋੜ ਪਈ ਹੈ ਕੰਮ ਕਰਨ ਦੀ?
ਮੈਂ ਤੇ ਹੈਗੀ ਕਰਨ ਨੂੰ, ਮੈਨੂੰ ਤੇ ਪਤਾ ਵਾ, ਪਰ ਇਹ ਆ ਕਿ ਤੁਸੀਂ ਵੀ ਹੱਥ ਲਾ ਲਓ ਨਾ, ਏਦਾਂ ਨੀ ਰੋਟੀਆਂ ਮਿਲਦੀਆਂ।
ਮੈਂ ਤਾਂ ਆਖਿਆ ਚੱਲ ਦੋਵੇਂ ਜਣੀਆਂ ਡਈਆਂ ਤੁਸੀਂ ਕਰਨ, ਮੈਂ ਮੈਨੂੰ ਕੀ ਲੋੜ ਆ ਕੰਮ ਕਰਨ?
ਉਹ ਅਗਲੀ ਸੁਣਾਉਂਦੀ ਨਹੀਂ ਆ, ਉਹ ਆਂਦੀ ਮੇਰਾ ਕਿਹੜਾ ਸਰੀਰ ਠੀਕ ਹੋਇਆ ਜਿਹੜਾ ਮੈਂ ਕੰਮ ਕਰਾਂ, ਤੇ ਮੈਂ ਵੀ ਚੱਲੀ ਆ ਦਵਾਈ ਲੈਣ।
ਮੇਰੀ ਗੱਲ ਸੁਣ, ਦਵਾਈ ਫੇਰ ਜਾਈ, ਪਹਿਲਾਂ ਕੰਮ ਕਰ ਜਾ, ਮੇਰੇ ਕੋ ਨਹੀਂ ਉੱਠਿਆ ਜਾਣ ਡਿਆ। ਮੇਰੇ ਤੇ ਲੱਤਾਂ ਡਈਆਂ ਨੇ ਕੰਬਣ ਠੰਡ ਦੇ ਨਾਲ।
ਤੇ ਮੰਮੀ ਉੱਠਿਆ ਕਿਤੇ ਕੋਈ ਜਾਣ ਦਿਆ, ਮੈਨੂੰ ਇਹ ਤਾਂ ਦੱਸੋ ਪਹਿਲਾਂ। ਉਹ ਵੀ ਮੈਨੂੰ ਜਾਪਦਾ ਖਰੇ ਜਾਣ ਜਾਣ ਕੇ ਦਈ ਆ ਤੰਗ ਕਰਨ।
ਤੇ ਉਹਨੇ ਤੇ ਕਰਨਾ ਹੀ ਆ ਫਿਰ, ਜਦੋਂ ਅਸੀਂ ਬਗਾਨੇ ਘਰ ਬੈਠੀਆਂ ਵਾਂ, ਕਰਨਾ ਤੇ ਪੈਣਾ ਹੀ ਆ। ਮੇਰੇ ਕੋ ਪੁੱਤ ਹੁੰਦਾ ਬੁੱਢੇ ਵੇਲੇ ਕੰਮ?
ਤੇ ਚੱਲ ਥੋੜਾ ਬਹੁਤਾ ਰੋਟੀ ਪਾਣੀ ਦਾ ਹੀ ਬੰਦਾ ਕਰ ਦਿੰਦਾ ਵਾ ਲਾਗੇ। ਹੁਣ ਮੈਂ ਦੱਸੋ ਕੱਲੀ ਜਾਣੀ ਕੀ ਕਰਾਂ?
ਤੂੰ ਮੇਰੀ ਗੱਲ ਸੁਣ, ਕੰਮ ਕਰਦਾ ਤੇ ਜਾ ਦਵਾਈ ਲੈ ਆ, ਮੇਰੇ ਕੋ ਨਹੀਂ ਹੁੰਦਾ ਕੰਮ, ਮੈਂ ਤੇ ਬਹਿਣ ਹੀ ਜੋਗੀ ਆ।
ਮੰਮੀ ਆ ਚੰਗੀ ਗੱਲ ਵਾ ਭਲਾ ਦੱਸ, ਹੁਣ ਮੈਂ ਸਾਰੇ ਪਾਸੇ ਫਾਹੇ ਲੱਗ ਜਾ, ਮੈਂ ਹੁਣ ਉਹਨਾਂ ਸਾਫ਼ ਸਫਾਈ ਕਰਾਵਾਂ, ਕੱਪੜੇ ਧੋਵਾਂ ਜਾਂ ਰੋਟੀ ਪਕਾਵਾਂ? ਤੁਸੀਂ ਰੋਟੀ ਤੇ ਪਕਾ ਦਿਆ ਕਰੋ ਲਾਗੇ।
ਮੇਰੇ ਕੋ ਨਹੀਂ ਕੁਛ ਵੀ ਹੁੰਦਾ, ਮੇਰੇ ਕੋ ਰੋਟੀਆਂ ਪੱਕਦੀਆਂ ਨੇ, ਹੁਣ ਬੁੱਢੇ ਵੇਲੇ ਹੱਥ ਸਰਦੇ ਨੇ।
ਤੇ ਨਹੀਂ ਸੜਦੇ ਤੇ ਫਿਰ ਰੋਟੀਆਂ ਨਹੀਂ ਜੇ ਮਿਲਦੀਆਂ, ਸਿੱਧੀ ਗੱਲ ਜੇ।
ਕੋਈ ਨੀ, ਨਾ ਦੋ ਰੋਟੀਆਂ ਖਾ ਲਾਂਗੀ ਮੈਂ।
ਨਾ ਦੋ, ਬਸ ਇੰਨੀ ਗੱਲ ਕਹਿ ਕੇ ਸਾਰ ਦਿਆ ਕਰੋ।
ਤੇ ਚੁੱਪ ਕਰਕੇ ਤੇ ਕੰਮ ਕਰ।
ਭੁੱਖੇ ਢਿੱਡ ਤੇ ਸਰਨਾ ਨਹੀਂ ਆ, ਕੰਮ ਕਰਕੇ ਖਾਣੀ ਪੈਣੀ ਆ ਹੁਣ।
ਮੇਰੀ ਗੱਲ ਸੁਣ, ਦਵਾਈ ਖਾ ਲਾ ਤੇ ਕੰਮ ਕਰ ਤੇ ਮੁੜ ਕੇ ਜਾ ਕੇ ਦਵਾਈ ਲੈ ਆ ਫੇਰ, ਮੁੱਕ ਗਈ ਆ ਤੇ।
ਦੱਸ ਮੈਂ ਦਵਾਈ ਖਾ ਕੇ ਕਰ ਲਾਂ ਕੰਮ ਤੇ ਤੁਸੀਂ ਏਦਾਂ ਬੈਠੇ ਰਹੋ, ਠੀਕ ਆ ਨਾ?
ਮੈਂ ਨੀ ਕਾ ਕੰਮ ਮੇਰੇ ਕੋ ਹੁੰਦਾ, ਤੇ ਮੈਂ ਤੇ ਵਾਰ-ਵਾਰ ਕਹਿਣ ਡਈ ਆ ਪਿੰਦਰ, ਕੰਮ ਤੇ ਤੈਨੂੰ ਹੀ ਕਰਨਾ ਪੈਣਾ ਵਾ। ਮੇਰੀ ਗੱਲ ਸੁਣ, ਉਹ ਵੀ ਸਿਆਣੀ ਆ ਤੇ ਮੈਂ ਵੀ ਸਿਆਣੀ ਆ, ਸਾਡੇ ਕੋਲ ਕੰਮ ਘੱਟ ਹੁੰਦਾ, ਹੁਣ ਤੂੰ ਹੀ ਕਰਨਾ ਵਾ ਤੇ ਕਰਨਾ ਵੀ ਪੈਣਾ ਵਾ। ਚੁੱਪ ਕਰਕੇ ਤੇ ਕਰਕੇ ਜਾ ਜਿੱਥੇ ਵੀ ਜਾਣਾ ਵਾ। ਮੇਰੇ ਕੋ ਨਹੀਂ ਹੁੰਦਾ ਕੋਈ ਵੀ ਕੰਮ। ਸ਼ੁਕਰ ਨਹੀਂ ਕਰਦੀ ਵੀ ਨੇ ਸਾਨੂੰ ਘਰ ਰੱਖਿਆ ਵਾ, ਉਹ ਕੰਮ ਵੀ ਕਰ ਕਰ ਦਵੇ ਵਿਚਾਰੀ। ਮੇਰੀ ਗੱਲ ਸੁਣ, ਚੁੱਪ ਕਰਕੇ ਤੇ ਕੰਮ ਕਰਨਾ ਪੈਣਾ ਤੈਨੂੰ, ਜਿੱਦਾਂ ਵੀ ਹੁੰਦੀ ਕੰਮ ਕਰ।
ਮੰਮੀ ਤੁਸੀਂ ਤਾਂ ਇੰਨੀਆਂ ਗੱਲਾਂ ਕਰੀ ਜਾਂਦੇ ਆ ਵੀ ਰੱਖਿਆ ਵਾ ਚਾਹੇ ਕਿੱਦਾਂ ਵਾ, ਹੁਣ ਰੋਟੀ ਤਾਂ ਤੁਸੀਂ ਵੀ ਖਾਂਦੇ ਆ ਨਾ, ਮੈਂ ਇਕੱਲੀ ਤਾਂ ਖਾਣ ਨਹੀਂ ਡਈ। ਇਹ ਆ ਵੀ ਬਗਾਨੇ ਘਰ ਵਾਂ, ਆਪਣਾ ਘਰ ਹੋਵੇ ਨਾ ਤੇ ਚੁੱਪ ਕਰਕੇ ਭਾਵੇਂ ਬੈਠੇ ਵੀ ਰਹੋ, ਆਪਣੀ ਮਰਜ਼ੀ ਆ, ਕੰਮ ਕੀਤਾ ਚਾਹੇ ਨਹੀਂ ਕੀਤਾ। ਹੁਣ ਅਗਲੀ ਦੇ ਘਰ ਬੈਠੇ ਆ, ਜਿੱਦਾਂ ਅਗਲੀ ਕਹਿੰਦੀ ਸਾਨੂੰ ਉਦਾਂ ਕਰਨੀ ਪੈਣੀ ਆ, ਜੇ ਦੋ ਰੋਟੀਆਂ ਖਾਣੀਆਂ ਵਾ ਤੇ। ਤੁਸੀਂ ਤਾਂ ਬਸ ਇੱਕੋ ਗੱਲ ਹੀ ਕਰੀ ਜਾਂਦੇ ਆ, ਮੇਰੇ ਕੋਲ ਕੰਮ ਨਹੀਂ ਹੁੰਦਾ, ਮੈਨੂੰ ਠੰਡ ਲੱਗਦੀ ਆ। ਜਿਹੜੀਆਂ ਐਸ਼ਾਂ ਲੈਣੀਆਂ ਸੀ ਨਾ, ਇਹ ਲੱਲੀਆਂ ਬਥੇਰਾ ਚਿਰ, ਹੁਣ ਇਹ ਕੰਮ ਕਰਨਾ ਹੀ ਪੈਣਾ ਵਾ, ਭਾਵੇਂ ਹੱਡ ਦੁਖਦੇ ਆ ਤੇ ਭਾਵੇਂ ਜੋ ਮਰਜ਼ੀ ਆ।
ਹੋਇਆ ਕਿਹਦੇ ਕਰਕੇ ਆ? ਤੇਰੇ ਕਰਕੇ ਹੋਇਆ ਸਾਰਾ ਕੁਝ। ਤੇ ਬਹੁਤੀ ਗੱਲ ਵਾ ਨਾ ਤੇ ਤੈਨੂੰ ਕਰਨਾ ਪੈਣਾ ਵਾ, ਤੇ ਮੈਂ ਤੇ ਚੱਲ ਜਾਣਾ ਉਧਰ, ਤੈਨੂੰ ਤਾਂ ਕਿਸੇ ਨੇ ਨਹੀਂ ਰੱਖਣਾ।
ਆਹੋ ਬਸ ਠੀਕ ਵਾ, ਉਹ ਤਾਂ ਮੈਨੂੰ ਪਹਿਲਾਂ ਹੀ ਪਤਾ ਸੀ ਲੱਗਦਾ ਤੁਹਾਡਾ ਤੇ ਤੁਸੀਂ ਆਹ ਕੁਛ ਕਰਨਾ ਮੇਰੇ ਨਾਲ।
ਤੇ ਫਿਰ ਤੂੰ ਮੈਨੂੰ ਕਹਿਣ ਡਈ ਤੇ ਮੈਨੂੰ ਤੂੰ ਕਹਿਣ ਡਈ ਵੀ ਰੋਟੀ ਵੱਲੋਂ, ਤੇ ਰੋਟੀ ਤੇ ਫਿਰ ਮੈਂ ਟੁੱਕ ਬੁਰਕੀ ਖਾਣਾ ਹੀ ਆ ਕਿਤੋਂ ਨਾ ਕਿਤੋਂ।
ਤੇ ਜਾਓ ਜਾਂਦੇ ਨਹੀਂ ਫਿਰ ਜਾਓ।
ਉਹਨੇ ਉਹਨੇ ਮੈਨੂੰ ਕਿਹੜਾ ਕਰ ਦੇਣਾ, ਉਹਨੇ ਰੱਖ ਹੀ ਲੈਣਾ ਵਾ, ਤੈਨੂੰ ਨਹੀਂ ਕਿਸੇ ਨੇ ਰੱਖਣਾ।
ਤੇ ਕੰਮ ਨੂੰ ਹੱਥ ਨਾ ਲਾਇਓ। ਤੇ ਕੋਈ ਨਹੀਂ ਨਾ ਰੱਖਣ,
ਮੈਨੂੰ ਵੀ ਚੇਤੇ ਰਹਿਣਗੇ ਆਹ ਦਿਨ ਵੀ ਤੁਸੀਂ ਮੇਰੇ ਨਾਲ ਇਦਾਂ ਕੀਤੀ ਸੀ।
ਤੇ ਜਦੋਂ ਮੈਂ ਤੈਨੂੰ ਵਾਰ-ਵਾਰ ਕਹਿਣੀ ਮੇਰੇ ਕੋਲ ਕੰਮ ਨਹੀਂ ਕਾ ਹੁੰਦਾ, ਹੁਣ ਬੁੱਢੇ ਬਾਰੇ ਮੇਰੇ ਕੋਲ ਕੰਮ ਹੁੰਦਾ ਵਾ? ਹੱਥ ਸਰਦੇ, ਰੋਟੀਆਂ ਪੱਕਦੀਆਂ।
ਮੈਂ ਸਗੋਂ ਨਾਲ ਧੱਕੇ ਖਾਂਦੀ ਆ, ਪਹਿਲਾਂ ਤੁਹਾਨੂੰ ਇੱਧਰ ਲੈ ਕੇ ਆਈ, ਅਗਲੀ ਦੇ ਤਰਲੇ ਮਾਰਨ ਦੀ ਆ, ਤੇ ਤੁਸੀਂ ਗੜਗੋ ਏਦਾਂ ਦੀਆਂ ਗੱਲਾਂ ਸੁਣਾਉਂਦੇ ਆ, ਤੇ ਤੁਸੀਂ ਉੱਧਰ ਹੀ ਚੱਲ ਜਾਂਦੇ ਉੱਧਰ।
ਹੂੰ ਨਹੀਂ ਜੀ, ਜਦੋਂ ਮੈਂ ਤੈਨੂੰ ਪੈਸੇ ਦੇਣੀ, ਤੂੰ ਦਵਾਈ ਲਿਆਏ ਆ, ਦਵਾਈ ਲਿਆ ਕੇ ਤੇ ਆਣ ਕੇ ਚੱਲ ਕੰਮ ਕਰ ਲਈ, ਕੁਛ ਕਰ ਜਾ।
ਬਸ ਹੁਣ ਇੱਕੋ ਗੱਲ ਫੜੀ ਆ ਕਿ ਉਹ ਮੇਰਾ ਮੁੰਡਾ ਹੈਗਾ ਵਾ, ਤੇ ਕੋਈ ਗੱਲ ਨਹੀਂ, ਚੱਲ ਜਾਓ, ਸਾਨੂੰ ਕਿਹੜਾ ਹੋਰ ਕੋਈ ਥਾਂ ਹੈ ਨਹੀਂ, ਗੁਰਦੁਆਰਾ ਤਾਂ ਹੈ ਹੀ ਆ।
ਉਹ ਤੇ ਵਿਚਾਰ ਉਹ ਤੇ ਵਿਚਾਰਾ ਲੈਣ ਆਇਆ ਸੀ, ਮੈਂ ਹੋਈ ਨਹੀਂ ਨਾ ਗਈ ਤੇਰੇ ਕਰਕੇ ਵੀ ਚੱਲ ਇਹਨੇ ਧੱਕੇ ਖਾਣੇ, ਇਹਦੇ ਨਾਲ ਹੀ ਰਹੂੰਗੀ।
ਪਤਾ ਮੈਨੂੰ ਤੁਸੀਂ ਕਿੰਨੇ ਕੁ ਦਏ ਸਾਥ ਦੇਣ ਤੇ ਕਿੰਨਾ ਕੁ ਨਹੀਂ।
ਨਹੀਂ ਐਵੇਂ ਬੋਲੀ ਜਾਂਦੀ ਆ।
ਬੰਦਾ ਚਾਰ ਰੋਟੀਆਂ ਤੇ ਰਸੋਈ ਦੇ ਵਿੱਚ ਲਾ ਹੀ ਸਕਦਾ ਵਾ ਨਾ, ਏਡੀ ਤਾਂ ਗੱਲ ਹੈ ਨਹੀਂ ਵੀ ਇੰਨੀ ਠੰਡ ਚੜ ਗਈ ਆ।
ਤੇ ਤੈਨੂੰ ਲਾਉਂਦੀ ਨੂੰ ਕੀ ਆ? ਰੁਪਿੰਦਰ, ਚੁੱਪ ਕਰਕੇ ਨਾ ਰੋਟੀਆਂ ਪਕਾ, ਐਵੇਂ ਨੀ ਬਗਾਨੇ ਘਰ ਰੌਲਾ ਪਾ ਸੁੱਟੀਦਾ ਹੋਈਦਾ।
ਮੰਮੀ, ਮੈਂ ਰੌਲਾ ਕਾਹਦਾ ਡਈ ਆ ਪਾਉਣ? ਮੈਂ ਤਾਂ ਸੱਚੀ ਤੰਗ ਆ ਗਈ ਆ ਵੀ ਕੀ ਮੇਰੇ ਨਾਲ ਬਣ ਡਿਆ ਵਾ। ਨਾ ਕਰੋ ਕੰਮ, ਨਹੀਂ ਕਰਨਾ ਤੇ।
ਕਿੰਨਾ ਕੁ ਕੰਮ ਆ ਭਲਾ, ਬੰਦਾ ਕਰਾ ਦਿੰਦਾ ਵਾ ਸਾਰਾ ਕੰਮ, ਹਲੇ ਨਾਲ ਉਹ ਕਰਾਉਣ ਡਈ ਆ। ਇੰਨਾ ਨੀ ਸ਼ੁਕਰ ਕਰਦੀ ਰੱਬ ਦੀ ਘੜੀ ਨੂੰ, ਜੇ ਉਹੋ ਜਿਹੀ ਹੋਵੇ ਤੇ ਨਾ ਕਰਾਵੇ, ਵੀ ਆਪੇ ਕਰਨ ਤੇ ਆਪੇ ਖਾਣ।
ਨਹੀਂ, ਮੈਂ ਉੱਤੋਂ ਸਾਰੀ ਸਫਾਈ ਕਰਕੇ ਆਈ ਆ ਹੈਂ, ਤੇ ਵੇਖ ਕਿੱਦਾਂ ਖਲਾਰਾ ਪਾਇਆ ਵਾ, ਮਾਸਾ ਸ਼ਰਮ ਨਹੀਂ ਆਉਂਦੀ। ਨੌ ਸੱਸ ਦੋਵੇਂ ਚਲ ਗਈਆਂ ਵਾ, ਭਾਂਡਿਆਂ ਦਾ ਟੋਕਰਾ ਪਿਆ ਵਾ, ਭਲਾ ਕਿੰਨੇ ਮਾਂਜਣੇ ਆ? ਮੇਰੇ ਸਿਰ ਤੇ ਕੋਈ ਸਹਾਨ ਵਾ? ਅੱਜ ਤੇ ਚਲ ਗਈਆਂ ਇਹ ਬਚ ਕੇ, ਕੋਈ ਨਹੀਂ ਦੱਸਾਂਗੇ ਇਹਨਾਂ ਨੂੰ ਜਰੀ ਕੁ। ਇਹ ਕਹਿੰਦੀਆਂ ਵਾ ਕਿ ਸਾਨੂੰ ਬੈਠੀਆਂ ਬਿਠਾਈਆਂ ਨੂੰ ਰੋਟੀ ਮਿਲੇ, ਇਹ ਕੰਮ ਨਹੀਂ ਹੋਣਾ, ਜੋ ਮਰਜ਼ੀ ਕਰ ਲੈਣ।
ਮੰਮੀ, ਆਹ ਵੇਖ ਲੈ ਕੰਮ, ਕਿੱਥੇ ਆ ਕੇ ਪਏ ਆ, ਪਤਾ ਹੈਗਾ ਕੁਝ?
ਹੂੰ।
ਹੂੰ ਹੂੰ ਲਾਈ ਆ, ਉਹਨਾਂ ਦੇ ਘਰ ਆ ਕੇ ਇਦਾਂ ਪਏ ਆ, ਉਹਨਾਂ ਧੱਕੇ ਮਾਰੇ ਕੱਢਣਾ ਇਥੋਂ। ਆਪਣਾ ਘਰ ਨਾ ਸਮਝੋ।
ਮੈਂ ਆਪਣੇ ਘਰ ਬੈਠਾ ਵਾਂ, ਇਹਦੇ ਘਰ ਨਹੀਂ ਬੈਠਾ।
ਆਹੋ,
ਹੋਸ਼ ਰਹੋ, ਆਪਣਾ ਘਰ ਨੀ ਗਾ ਹੈਗਾ, ਗਵਾਂਢੀਆਂ ਦੇ ਘਰ ਆ ਕੇ ਬੈਠੇ ਆ ਤੁਸੀਂ।
ਇਹਦਾ ਘਰ ਵਾ ਉਰੇ।
ਆਪਣਾ ਤਾਂ ਤੂੰ ਲਾਤਾ ਬੰਨੇ, ਰਹਿ ਕੇ ਗਿਆ ਹੁਣ।
ਗੁਆਂਢੀਆਂ ਦਾ ਘਰ।
ਨਹੀਂ, ਆਹ ਕੀ ਕੰਮ ਹੋਇਆ? ਮੈਂ ਅੰਦਰ ਸੁੱਤੀ ਆ, ਇਹ ਕਿੱਡਾ ਰੱਜ ਕੇ ਆਣ ਕੇ ਬੈਠਾ ਵਾ। ਲਵਲੀ, ਉਹੀ ਕੰਮ ਕੀਤਾ ਨਾ ਜਿਹੜਾ ਤੈਨੂੰ ਮੈਂ ਕਿਹਾ ਸੀ।
ਉਹ ਜਾ ਜਾ, ਤੂੰ ਵੀ ਅੰਦਰ ਜਾ।
ਕਿਉਂ ਅੰਦਰ ਕੋ ਜਾਵਾਂ? ਮੇਰੇ ਘਰ ਬੈਠਾ ਵਾ ਤੂੰ।
ਮੇਰਾ ਘਰ ਵਾ ਇਹ।
ਤੇਰਾ ਘਰ ਕਿੱਧਰੋਂ ਆ ਗਿਆ ਵੇ?
ਦੱਸ ਕਿੱਦਾਂ ਦੀਆਂ ਗੱਲਾਂ ਡਏ ਆ ਕਰਨ।
ਆਹੋ,
ਉਹਨਾਂ ਦੇ ਘਰ ਆਏ ਆ ਤੁਸੀਂ, ਆਪਣਾ ਘਰ ਨਾ ਸਮਝੋ।
ਆਣ ਕੇ ਕਿੱਡੀ ਸ਼ਰਮ ਲਾਈ ਆ, ਸਾਡੇ ਘਰ ਨੂੰ ਆਪਣਾ ਘਰ ਕਹਿਣ ਡਿਆ ਵਾ।
ਤੂੰ ਸਾਡੇ ਘਰ ਕੀ ਕਰਨ ਡਈ ਆ?
ਅੱਛਾ, ਤੇਰਾ ਘਰ ਵਾ? ਘਰ ਤੇ ਮੇਰਾ ਵਾ।
ਉਹ ਤੁਹਾਡੇ ਘਰ ਨਹੀਂ ਆ, ਅਗਲੀ ਆਪਣੇ ਘਰ ਬੈਠੀ ਆ, ਮੂੰਹ ਚੁੱਕਿਆ ਤੁਸੀਂ ਇੱਧਰ ਆ ਗਏ ਆ ਹੁਣ।
ਓਏ ਸਾਡਾ ਘਰ ਵਾ, ਜਾ ਆਪਣੇ ਘਰ ਚਲ ਜਾ ਤੂੰ।
ਤੁਹਾਨੂੰ ਲੈ ਜੀ ਆਂਦਾ ਵਾ ਆਪਣੇ ਘਰ ਤਾਂ ਦੇ ਪਖੰਡ ਕਰਨ।
ਰੱਜਾ ਉਹਨੂੰ ਕਦੀ ਹੋਸ਼ ਵਾ ਵੀ ਆਪਣੇ ਬੈਠਾ ਕਿ ਬਗਾਨੇ ਬੈਠਾ ਵਾ।
ਖੱਪ ਪਾਈ ਆਣ ਕੇ।
ਨਹੀਂ, ਜਦੋਂ ਤੂੰ ਕਹਿੰਦਾ ਮੈਂ ਉੱਪਰ ਚੱਲ ਜੂੰਗਾ, ਤੂੰ ਮੇਰੇ ਇੱਥੇ ਕੋ ਬੈਠਾ ਥੱਲੇ?
ਕਿੱਦਾਂ ਦੀਆਂ ਗੱਲਾਂ ਕਰਨ ਦੇ ਆ ਤੁਸੀਂ?
ਉਹ ਸਾਡਾ ਘਰ ਵਾ, ਜਾ ਆਪਣੇ ਘਰ ਜਾ ਕੇ ਤੇ ਬਹਿ।
ਤੇਰਾ ਘਰ ਕਿੱਧਰੋਂ ਆ ਗਿਆ ਸੀ?
ਪਵਾੜਾ ਨਾ ਪਾ ਸਾਡੇ ਘਰ।
ਤੂੰ ਮੈਨੂੰ ਦੱਸ ਨਾ, ਤੇਰਾ ਘਰ ਕਿੱਧਰੋਂ ਆ ਗਿਆ ਸੀ?
ਤੇ ਸਾਡਾ ਹੀ ਆ ਘਰ, ਹੋਰ ਕਿਹਦਾ ਵਾ?
ਵੇਖ
ਵਾਹ ਵੇ, ਤੂੰ ਤਾਂ ਸਾਡੇ ਘਰ ਨੂੰ ਮੱਲ ਮਾਰੀ ਜਾਣ ਡਿਆ ਵਾ।
ਦੀਦੀ, ਮੱਥਾ ਮਾਰਨ ਦਾ ਕੋਈ ਫਾਇਦਾ ਨਹੀਂਗਾ ਹੈਗਾ, ਇਹਨੂੰ ਮਾਰੋ ਤਾਂ ਕਿਤੇ ਕੱਢੋ ਪਰੇ।
ਰੱਜਾ
ਭੈਣਾ, ਮੈਂ ਤੁਹਾਡੇ ਗੜੀ ਹੱਥ ਜੋੜਨੀ ਆ, ਇਹਨੂੰ ਕੀ ਮੈਂ ਕੱਢਣਾ ਵਾ, ਤੁਸੀਂ ਵੀ ਚੱਲੋ ਆਪਣੇ ਘਰ।
ਦੀਦੀ, ਸਾਡੇ ਨਾਲ ਤਾਂ ਨਾ ਏਦਾਂ ਕਰੋ, ਜੇ ਉਹ ਹੁਣ ਏਦਾਂ ਡੇ ਆ ਕਰਨ ਤਾਂ ਸਾਡਾ ਕੀ ਕਸੂਰ ਵਾ?
ਤੇ ਫਿਰ ਉਹਨੂੰ ਸਮਝਾਉਣਾ ਸੀ ਨਾ ਕਿ ਬਗਾਨੇ ਘਰ ਨੂੰ ਕਿੱਦਾਂ ਕਹਿਣ ਡਿਆ ਆਪਣਾ ਘਰ।
ਤੇ ਜੇ ਸਮਝਦੇ ਹੁੰਦੇ ਤੇ ਆਹ ਨੌਬਤ ਨਾ ਆਉਂਦੀ।
ਉਹ ਘਰ ਸਾਡਾ ਵਾ, ਤੂੰ ਐਵੇਂ ਆਪਣਾ ਘਰ ਬਣਾਈ ਜਾਣ ਡਈ ਆ।
ਤੈਨੂੰ ਕਿੰਨਾ ਸਮਝਾਇਆ ਵੀ ਨਾ ਡੱਫ ਕੇ ਆਈ, ਪਰ ਤੂੰ ਨਹੀਂ ਮੰਨਿਆ। ਮਾਸਾ ਕਰ ਲਿਆ ਕਰ ਮੈਂ ਕਿੱਥੇ ਬੈਠਾ ਵਾਂ।
ਅਜੇ ਤੈਨੂੰ ਮੈਂ ਉਦਣ ਕਿਹਾ ਸੀ ਕਿ ਸਾਡੇ ਘਰ ਸ਼ਰਾਬ ਨਾ ਪੀ ਕੇ ਆਈ।
ਉਹ ਇਹਨੂੰ ਘਰੋਂ ਕੱਢ ਕੇ ਤੇ ਗੇਟ ਮਾਰ ਦੋ।
ਅੱਛਾ,
ਜਾਓ ਚੱਲ ਜਾਓ ਤੁਸੀਂ ਵੀ ਅੰਦਰ।
ਤੈਨੂੰ ਕੱਢਣੀ ਆ, ਮੈਂ ਕਿਉਂ ਨਿਕਲ ਆਪਣੇ ਘਰੋਂ?
ਤੈਨੂੰ ਕੱਢਣਾ ਉਹਨੇ, ਉਹਦਾ ਘਰ ਵਾ, ਤੇਰਾ ਨਹੀਂ ਆ।
ਕੀ ਕਰੇ ਇਹਨਾਂ ਦਾ ਹਾਲ, ਕੁਛ ਹਾਲ ਨਹੀਂ ਆ ਕਿਤੇ। ਸਾਡੀ ਜ਼ਿੰਦਗੀ ਖਰਾਬ ਹੀ ਕਰਕੇ ਰੱਖ ਛੱਡੀ ਆ ਨਾ ਕਿਤੇ।
ਇਹਨੂੰ ਤੇ ਸਾਰਾ ਕੁਝ ਭੁੱਲਾ ਵਾ।
ਰੁਪਿੰਦਰ, ਜੇ ਇਹੋ ਹੀ ਕੰਮ ਚੱਲਣੇ ਆ ਨਾ ਤੇ ਮੈਂ ਨਹੀਂ ਆਪਣੇ ਘਰ ਤੁਹਾਨੂੰ ਰੱਖਣਾ, ਤੁਸੀਂ ਵੀ ਜਾਓ।
ਦੀਦੀ ਅਸੀਂ ਕਿੱਦਾਂ ਚੱਲ ਜਾਈਏ ਹੁਣ? ਸਾਡੇ ਨਾਲ ਤਾਂ ਨਾ ਇਦਾਂ ਕਰੋ, ਅਸੀਂ ਤਾਂ ਹੁਣ ਦੋ ਟਾਈਮ ਦੀ ਰੋਟੀ ਖਾਣੀ ਆ, ਭਾਵੇਂ ਕੰਮ ਕਰਕੇ ਖਾਈਏ, ਭਾਵੇਂ ਜਿੱਦਾਂ ਮਰਜ਼ੀ ਖਾਈਏ।
ਨਹੀਂ, ਕੰਮ ਤੂੰ ਕੀ ਕਰਨਾ ਵਾ? ਸਾਰਾ ਕੰਮ ਮੈਂ ਉੱਤੇ ਕਰਕੇ ਆਈ, ਥੱਲੇ ਆਣ ਕੇ ਮੈਂ ਵੇਖਿਆ ਭਾਂਡਿਆਂ ਦਾ ਟੋਕਰਾ ਪਿਆ, ਸਾਰਾ ਗੰਦ ਤੂੰ ਪਾ ਕੇ ਚਲ ਗਈ। ਚੰਗੀ ਤੂੰ ਰੋਟੀ ਪਕਾ ਕੇ ਗਈ ਆ।
ਦੀਦੀ ਤੁਹਾਨੂੰ ਵੀ ਪਤਾ ਵਾ, ਉਹ ਟਾਈਮ ਹੀ ਉਹਨਾਂ ਕੋਲ ਹੁੰਦਾ ਵਾ ਡਾਕਟਰ ਕੋਲ, ਉਹ ਟਾਈਮ ਨਾਲ ਸਾਨੂੰ ਜਾਣਾ ਪੈਣਾ ਸੀ। ਉਹ ਫੇਰ ਚੱਲ ਜਾਂਦਾ ਤੇ ਕੀ ਫਾਇਦਾ ਹੋਣਾ ਸਾਡੇ ਜਾਣ ਦਾ। ਹੁਣ ਦਵਾਈ ਤੇ ਲਿਆਉਣੀ ਪੈਣੀ ਸੀ, ਨਾਲੇ ਜਿੰਨਾ ਕੰਮ ਮੇਰੇ ਕੋਲ ਹੋਇਆ ਉਹਨਾਂ ਕੁ ਮੈਂ ਕਰ ਗਈ ਆ, ਤੇ ਜੇ ਬਾਕੀ ਰਹਿ ਵੀ ਗਿਆ ਸੀ ਤੇ ਆ ਕੇ ਕਰ ਲੈਣਾ ਸੀ। ਕਿਉਂ ਐਵੇਂ ਇਦਾਂ ਦੀਆਂ ਸੁਣਵਾਈਆਂ ਕਰਦੇ ਹੁੰਦੇ ਆ?
ਆ ਕੇ ਕਰ ਲੈਣਾ ਸੀ, ਨੌ ਸੱਸ ਸੀ, ਇੱਕ ਜਣੀ ਭਾਂਡੇ ਮਾਂਜਦੀ, ਇੱਕ ਜਣੀ ਰੋਟੀਆਂ ਪਕਾ ਲੈਂਦੀ।
ਹੁਣ ਦੀਦੀ ਕੀ ਕਰੀਏ ਵੀ?
ਤੁਹਾਡਾ ਇਰਾਦਾ ਵਾ ਕਿ ਆਉਂਦੀ ਹੈ ਕੋਠੇ ਤੋਂ ਕਰਕੇ ਤੇ ਆਣ ਕੇ ਥੱਲੇ ਵੀ ਕਰ ਲੂਗੀ। ਮੇਰੇ ਕੋਲ ਨਹੀਂ ਇੰਨਾ ਕੰਮ ਹੁੰਦਾ, ਠੀਕ ਆ?
ਚੱਲ ਰਣਜੀਤ ਆਣ ਕੇ ਕਰ ਹੀ ਲੈਂਦੀ ਓ, ਤੈਨੂੰ ਪਤਾ ਤੇ ਹੈ ਵੀ ਗਈਆਂ ਨੇ, ਫਿਰ ਦਵਾਈ ਵੀ ਤੇ ਲੈਣੀ ਸੀ ਨਾ ਅਸੀਂ।
ਆਹ ਤੁਹਾਨੂੰ ਦਵਾਈ ਜ਼ਰੂਰੀ ਹੋ ਗਈ, ਕੰਮ ਨਹੀਂ ਜ਼ਰੂਰੀ ਹੈਗਾ।
ਤੇ ਦੀਦੀ ਸਰੀਰ ਠੀਕ ਹੋਊਗਾ ਤੇ ਕੰਮ ਕਰਾਂਗੇ। ਹੁਣ ਦਵਾਈ ਖਾਂਦੀ ਆ,
ਬਹਾਨੇ ਲਾਉਣ ਡਈ ਆ ਤੂੰ ਜਾਣ ਕੇ ਹੀ,
ਬਹਾਨੇ ਕਦੇ ਲਾਉਣੇ ਆ?
ਕਿ ਕੰਮ ਆਪੇ ਕਰੇਗੀ।
ਉਹ ਇਦਾਂ ਦੀ ਕੋਈ ਗੱਲ ਨਹੀਂ ਗੀ ਹੈਗੀ, ਕੋਈ ਨਹੀਂ ਆ, ਜਿਹੜਾ ਰਹਿੰਦਾ ਕੰਮ ਕਰ ਦਿੰਦੇ ਆ।
ਕੋਈ ਨਹੀਂ ਕਰ ਦਿੰਦੇ, ਤੂੰ ਫਿਕਰ ਨਾ ਕਰ। ਚੱਲ ਰਣਜੀਤ ਮੇਰੀ ਗੱਲ ਸੁਣ, ਜੇ ਰੱਜ ਕੇ ਆ ਜਾਂਦਾ ਵਾ ਨਾ ਤੇ ਕੀ ਕਰਨਾ ਫਿਰ ਹੁਣ? ਅਸੀਂ ਵੀ ਤਾਂ ਡਈਆਂ ਸੀ ਨਾ ਦਿਨ ਕੱਟਣ, ਚੱਲ ਤੂੰ ਵੀ ਸਾਡੇ ਨਾਲ ਕੱਟ ਲੇਂਗੀ ਤਾਂ ਕੀ ਆ। ਤੇ ਮੇਰੀ ਗੱਲ ਸੁਣ, ਇੱਕ ਕੰਮ ਦੀ ਗੱਲ ਵਾ ਨਾ, ਉਹਨੂੰ ਵੀ ਦੇਣ ਵਾ, ਤੇ ਚੱਲ ਇਦਾਂ ਹੀ ਹੁੰਦਾ ਵਾ, ਅੱਗਾ ਪਿੱਛਾ ਥੋੜਾ ਬਹੁਤਾ ਕਰ ਲੈਣਾ ਕਰਨਾ ਸੀ, ਇਦਾਂ ਹੀ ਟਾਈਮ ਨਾਲ ਕੰਮ ਦੋਵਾਂ ਜਣੀਆਂ ਰਲ ਮਿਲ ਕੇ। ਤੇ ਤੂੰ
ਪਰ ਚਾਚੀ ਜੀ, ਇਹ ਦਿਨ ਤੁਸੀਂ ਕੱਟ ਲੈਂਦੀਆਂ, ਸਾਡੇ ਘਰ ਕੋਈ ਸ਼ਰਾਬ ਨਹੀਂ ਪੀਂਦਾ, ਠੀਕ ਆ? ਇਹ ਕੰਮ ਸਾਡੇ ਘਰ ਨਹੀਂ ਚੱਲਣਾ।
ਚੱਲ ਹੁਣ ਕੀ ਕਰੀਏ ਫਿਰ, ਉਹਨੂੰ ਧੱਕੇ ਦੇ ਕੇ ਬਾਹਰ ਕੱਢਣਾ ਕਿੱਥੇ ਕਰਨਾ?
ਤੇ ਜਦੋਂ ਉਹਨੂੰ ਮੈਂ ਪਹਿਲਾਂ ਆਖਿਆ ਸੀ ਕਿ ਜੇ ਪੀਣੀ ਤਾਂ ਉੱਪਰ ਚੱਲ ਜੀ, ਤੇ ਫੇਰ ਇੱਥੇ ਕੋ ਲੰਮੇ ਪਿਆ ਸੀ?
ਤੇ ਸ਼ਰਾਬੀ ਹੋਇਆ ਹੁਣ ਇੱਥੇ ਡਿੱਗਣਾ ਸੀ ਉਹਨੇ, ਜਿੱਥੇ ਉਹਨੂੰ ਮੰਜੀ ਲੱਭ ਗਈ। ਚੱਲ ਰਣਜੀਤ ਉਹਦੇ ਹਿੱਸੇ ਦੀ ਮੈਂ ਮਾਫੀ ਮੰਗ ਲੈਣੀ ਆ, ਚੱਲ ਜੇ ਪੀ ਕੇ ਆ ਗਿਆ।
ਨਹੀਂ ਚਾਚੀ ਜੀ, ਤੁਸੀਂ ਸਿਆਣੇ ਹੋ, ਤੁਸੀਂ ਮਾਫੀ ਮੰਗਦੇ ਚੰਗੇ ਨਹੀਂ ਲੱਗਦੇ।
ਚੱਲ ਮੇਰੀ ਧੀਏ, ਉਹਨੂੰ ਮੈਂ ਸਮਝਾ ਲਾਂਗੀ ਵੀ ਚੱਲ ਏਦਾਂ ਨਾ ਕਰਿਆ ਕਰ, ਵੀ ਨਾ ਪੀ ਗਿਆ ਕਰ। ਚੱਲ ਹੁਣ ਤੇ ਅਸੀਂ ਘਰ ਹੈ ਨਹੀਂ, ਚੱਲ ਮੁੜ ਕੇ ਅਸੀਂ ਘਰ ਹੀ ਹੋਣਾ ਵਾ, ਮੁੜ ਕੇ ਅਸੀਂ ਉੱਤੇ ਚੜਾਦਾ ਕਰਾਂਗੇ ਉਹਨੂੰ ਸਿੱਧੇ ਹੀ ਕੋਠੇ ਤੇ।
ਚੱਲ ਜਦੋਂ ਸ਼ਰਾਬ ਉਹਦੀ ਉਤਰੇਗੀ ਨਾ ਤੇ ਉਹਨੂੰ ਸਮਝਾਇਓ ਕੁਛ।
ਚੱਲ ਠੀਕ ਆ, ਚੱਲ ਤੂੰ ਨਾ ਬਹੁਤੀ ਗੁੱਸੇ 'ਚ ਹੋਇਆ ਕਰ।
ਆਹ
ਚੱਲ ਜੇ ਹੁਣ ਅਸੀਂ ਆ ਗਈਆਂ ਵਾ, ਸਾਨੂੰ ਰੱਖ ਲੈ, ਮੁੜ ਕੇ ਅਸੀਂ ਕਿੱਥੇ ਜਾਣਾ ਵਾ, ਕਿੱਥੇ ਧੱਕੇ ਖਾਵਾਂਗੀਆਂ, ਥਾਂ ਥਾਂ ਤੇ ਫਿਰਾਂਗੀਆਂ।
ਪਰ ਚਾਚੀ ਜੀ, ਗੁੱਸਾ ਆ ਜਾਂਦਾ ਵਾ, ਕੀ ਕਰੀਏ ਹੁਣ? ਮੇਰੇ ਕੋਲ ਕੱਲੀ ਕੋ ਕੰਮ ਹੁੰਦਾ, ਤੁਸੀਂ ਵੀ ਸਿਆਣੇ ਹੋ ਕਿ ਮੈਂ ਠੀਕ ਤੇ ਰਹਿੰਦੀ ਨਹੀਂ ਆ।
ਤੈਨੂੰ ਵੀ ਪਤਾ ਜੇ ਹੁਣ ਅਸੀਂ ਉੱਧਰ ਗਈਆਂ ਤੇ ਤਾਂ ਵੀ ਉੱਧਰ ਗੱਲਾਂ ਸੁਣਨੀਆਂ ਪੈਣੀਆਂ ਨੇ। ਉਹਨੇ ਆਖਣਾ ਸੀ ਲੈਣ ਗਏ ਸੀ, ਤੁਸੀਂ ਆਏ ਨਹੀਂ, ਤੇ ਹੁਣ ਕਿਉਂ ਆ ਗਏ? ਉਹਨਾਂ ਧੱਕੇ ਮਾਰ ਕੇ ਕੱਢਿਆ, ਫਿਰ ਤੈਨੂੰ ਕਹਿਣਾ ਉਹਨਾਂ ਨੇ।
ਰਲ ਮਿਲ ਕੇ ਕੰਮ ਕਰ ਲਓ, ਕੋਈ ਗੱਲ ਨਹੀਂ ਆ, ਮੈਂ ਤੁਹਾਨੂੰ ਕਹਿੰਦੀ ਕਹਿਣਾ ਵਾ।
ਕੋਈ ਨੀ ਕਰ, ਕੋਈ ਨੀ ਕਰ ਲਾਂਗੇ, ਕਰ ਲਾ ਕਰਾਂਗੇ, ਕੋਈ ਨਹੀਂ ਦੋਵੇਂ ਕਰ ਲਾ ਕਰਾਂਗੇ ਸਹਿ ਸਹਿਜੇ ਕੰਮ।
ਉਹ ਆਪਣਾ ਭਾਸ਼ਣ ਆਪਣੇ ਕੋਲ ਰੱਖਿਆ ਕਰ ਚੰਗਾ, ਤੀਜੇ ਕੁ ਦਿਨ ਆ ਜਾਣਾ ਮੈਨੂੰ ਸਮਝਾਉਣ ਤੂੰ।
ਨਹੀਂ ਤੂੰ ਚੰਗੇ ਕੰਮ ਕਰਨ ਡਿਆ ਵਾ।
ਘਰੋਂ ਬੇਘਰ ਹੋ ਗਏ ਹੋ, ਅਕਲ ਤੁਹਾਨੂੰ ਫੇਰ ਵੀ ਨਹੀਂ ਆਉਣ ਡਈ ਕਿਸੇ ਨੂੰ।
ਉਹ ਸਾਨੂੰ ਅਕਲ ਹੈਗੀ ਆ ਚੰਗਾ, ਸਾਨੂੰ ਮੱਤਾਂ ਨਾ ਦਿਆ ਕਰ ਆਣ ਕੇ ਤੂੰ। ਚੰਗੇ ਭਲੇ ਤੇ ਰਹਿਣ ਡੇ ਅਸੀਂ ਉਹਨਾਂ ਦੇ ਘਰ।
ਉਹ ਲਵਲੀ ਬਗਾਨੇ ਘਰ ਰਹਿਣ ਡਿਆ ਵਾਂ, ਆਕੜ ਤੁਹਾਡੀ ਫੇਰ ਨਹੀਂ ਜਾਣ ਡਈ। ਚੰਗੀ ਭਲੀ ਕੋਠੀ ਸੀ, ਹੁਣ ਤਾਲਾ ਲੱਗਾ ਵਾ, ਤੈਨੂੰ ਮਾਸਾ ਸ਼ਰਮ ਨਹੀਂ ਆਉਂਦੀ ਵੇਖ ਕੇ ਵੀ ਇਹ ਘਰ ਮੇਰਾ ਸੀ?
ਉਹ ਮੇਰੀ ਕੋਠੀ ਮੈਂ ਵੇਚਤੀ, ਤੈਨੂੰ ਇਹ ਗੱਲ ਨਾਲ ਕੀ? ਇੰਨਾ ਤੈਨੂੰ ਹੇਜ ਆਉਣ ਡਿਆ ਵਾ ਨਾ, ਤੇ ਆਪਣੇ ਲੈਂਟਰ ਤੇ ਦੋ ਕਮਰੇ ਪਾ ਦੇ ਸਾਨੂੰ, ਅਸੀਂ ਉੱਥੇ ਰਹਿ ਪੈਨੇ।
ਉਹ ਮੈਂ ਤੁਹਾਨੂੰ ਕਹਿਣ ਡਿਆ ਵਾਂ, ਆਪਾਂ ਤੇ ਆਏ ਮੰਮੀ ਨਾਲ ਵੀ ਉਧਰ ਆ ਜਾਓ।
ਕਹਿਣ ਡਿਆ ਵਾ ਤੂੰ। ਉਹ ਕਹਿਣ ਨੀ ਨਾ ਡੇ ਤੁਸੀਂ ਚੱਜ ਨਾਲ, ਤੁਹਾਡੇ ਇਰਾਦੇ 'ਚ ਇਹੋ ਹੀ ਆ।
ਉਹ ਭਰਾਵਾ ਆਏ ਸੀ ਆਪਾਂ, ਮੈਂ ਤੇ ਸੰਦੀਪ ਦੋਵੇਂ ਆਏ ਸੀ। ਰੁਪਿੰਦਰ ਨੇ ਤੇ ਮੰਮੀ ਨੇ ਸਾਡੀ ਚੰਗੀ ਬੇਇੱਜ਼ਤੀ ਕਰਕੇ ਭੇਜਿਆ ਸਾਨੂੰ।
ਉਹ ਆਹੋ, ਤੇ ਉਹਨਾਂ ਨੇ ਗੱਲਾਂ ਭੁਲਾਉਣੀਆਂ ਵਾ ਜਿਹੜੀਆਂ ਤੁਸੀਂ ਕਰਦੇ ਰਹੇ ਜੇ ਪਹਿਲਾਂ।
ਗੱਲਾਂ ਕੀਤੀਆਂ ਕਿਹੜੀਆਂ ਭਰਾਵਾ, ਆਪਾਂ ਇਹ ਵੀ ਦੱਸ ਦੇ।
ਉਹ ਮੈਨੂੰ ਨਹੀਂ ਇਸ ਗੱਲ ਦਾ ਪਤਾ, ਮੇਰਾ ਸਿਰ ਨਾ ਖਾ ਚੰਗਾ।
ਲਵਲੀ ਤੂੰ ਹੀ ਸਮਝ ਜਾ ਵੀ ਉਹਨਾਂ ਦਾ ਦਿਮਾਗ ਖਰਾਬ ਹੋਇਆ ਵਾ। ਤੇ
ਮੈਂ ਹੁਣ ਜਿਹੜੀ ਲੀਹ ਤੇ ਚੜ ਗਿਆ ਵਾਂ ਨਾ, ਇਥੋਂ ਮੁੜਨਾ ਬੜਾ ਔਖਾ ਵਾ, ਠੀਕ ਆ ਨਾ? ਸਾਰਾ ਕੁਝ ਤੇ ਵੇਖ ਗਿਆ ਵਾ।
ਜੇ ਤੂੰ ਮੁੜੇਂਗਾ ਨਾ ਤਾਂ ਸਭ ਕੁਝ ਬਣ ਜਾਣਾ, ਠੀਕ ਹੈ ਨਾ? ਘਰ ਹੀ ਵਿਕਿਆ ਵਾ ਨਾ, ਤੇ ਤੂੰ ਠੀਕ ਹੋ ਜੇ ਨਾ ਤੇ ਹੌਲੀ ਹੌਲੀ ਸਭ ਕੁਝ ਠੀਕ ਹੋ ਸਕਦਾ ਵਾ। ਉਧਰ ਆ, ਤੈਨੂੰ ਆਪਣੇ ਘਰ ਰੱਖੂੰਗਾ ਮੈਂ, ਨਾਲੇ ਕਿਤੇ ਕੰਮ ਲਵਾ ਦੂੰਗਾ।
ਉਹ ਤੂੰ ਕਿੰਨਾ ਕੁ ਸ਼ਹਿਨਸ਼ਾਹੀ ਕਿਤੇ ਸਾਹ ਨਹੀਂ ਲੈਂਦਾ, ਮੈਨੂੰ ਪਤਾ ਤੇਰਾ। ਮੈਨੂੰ ਲਿਮਟਾਂ ਬਣਾਈਆਂ ਤੂੰ, ਕਰਜ਼ਾ ਤੇਰੇ ਸਿਰ ਇੰਨਾ ਵਾ। ਉਹ ਜਿਹੜਾ ਘਰ ਵਾ ਉਹਦਾ ਤੇ ਮੂੰਹ ਮੱਥਾ ਸਵਾਰ ਲਾ ਪਹਿਲਾਂ।
ਜੇ ਮੈਂ ਲਿਮਟਾਂ ਬਣਾਈਆਂ ਵਾ ਨਾ ਤੇ ਮੈਂ ਹੁਣ ਲਾਉਣੀਆਂ ਵਾ ਕਿ ਬਗਾਨੇ ਨੇ ਤੇ ਲਾਉਣੀਆਂ ਨਹੀਂ ਆ।
ਆਹੋ, ਸਾਨੂੰ ਉੱਧਰ ਲੈ ਜਾ ਤੇ ਮੁੜ ਕੇ ਕਹੀਂ ਲਿਮਟਾਂ ਤੁਸੀਂ ਲਾਓ, ਤੁਸੀਂ ਰੋਟੀ ਖਾਂਦੇ ਰਹੇ ਜੇ ਇੱਥੋਂ।
ਉਹ ਭਰਾਵਾ ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਬਸ ਚੁੱਪ ਕਰਕੇ ਨਾ ਤੇ ਮੇਰੇ ਨਾਲ ਚੱਲ ਪੋ।
ਕੁਝ ਨਹੀਂ ਕਹਿੰਦਾ। ਉਹ ਮੈਨੂੰ ਪਤਾ ਵਾ ਤੇਰਾ ਚੰਗਾ, ਤੇ ਤੇਰੀ ਘਰ ਦੀ ਦਾ ਵੀ ਪਤਾ ਵਾ।
ਉਹ ਲਵਲੀ ਮੈਂ ਵੀ ਸਭ ਕੁਝ ਸੁਣ ਡਿਆ ਵਾਂ, ਤੇ ਇੱਥੇ ਕਿੱਦਾਂ ਰਹਿਣ ਡੇ ਹੋ। ਕੱਲ ਮੈਂ ਇੱਥੋਂ ਲੰਘਣ ਡਿਆ ਸੀ ਨਾ, ਪੀ ਕੇ ਪਿਆ ਸੀ ਨਾ ਇੱਥੇ, ਸੌ ਸੌ ਗੱਲਾਂ ਕਾਂਢੀ ਗੁਆਂਢ ਤੁਹਾਨੂੰ, ਸਾਰੇ ਟੱਬਰ ਨੂੰ ਗੱਲਾਂ ਕਰਾਉਣ ਡਿਆ ਵਾਂ, ਕਿੱਡਾ ਤੂੰ ਮਰਦ ਬਣਿਆ ਤੂੰ।
ਉਹ ਜਾ ਜਾ ਕੇ ਤੇ ਆਪਣਾ ਕੰਮ ਕਰ ਜਾ।
ਮੈਂ ਤਾਂ ਆਪਣਾ ਕੰਮ ਕਰ ਹੀ ਲੈਣਾ ਵਾ, ਪਰ ਸੁਧਰ ਜਾ।
ਜੇ ਦੋ ਮਸ਼ੀਨਾਂ ਪਾਲੀਆਂ ਵਾ ਤੇ ਆਣ ਕੇ ਤੇ ਗੱਲਾਂ ਡਿਆ ਮੈਨੂੰ ਕਰਨ। ਉਹ ਦਿਨ ਤੈਨੂੰ ਭੁੱਲ ਗਏ ਆ ਜੋ ਦੋ ਦੋ ਹਜ਼ਾਰ ਰੁਪਇਆ ਲੈ ਕੇ ਵਰਤਦਾ ਰਿਹਾ ਮੇਰੇ ਕੋਲ?
ਲਵਲੀ ਜੇ ਵਰਤਦਾ ਸੀ ਨਾ ਤੇ ਵਾਪਸ ਵੀ ਕੀਤੇ ਆ, ਕੋਈ ਪੈਸਾ ਮਾਰਿਆ ਨਹੀਂ ਤੇਰਾ ਮੈਂ,
ਸਵਾਹ ਕੀਤੇ ਵਾਪਸ? ਕਦੋਂ ਵਾਪਸ ਕੀਤੇ ਤੂੰ?
ਤੇਰੀ ਮਾਤਾ ਨੂੰ ਦੇ ਕੇ ਜਾਂਦਾ ਰਿਹਾ ਵਾਂ।
ਮਾਤਾ ਲੈਣੇ ਪੈਸੇ ਮੇਰੇ ਕੋਲ ਤੇ ਮਾਤਾ ਕੀ ਲੱਗਦੀ ਸੀ ਪੈਸਿਆਂ ਦੀ?
ਹੁਣ ਤੈਨੂੰ ਵੀ ਦਵਾਂ, ਠੀਕ ਆ? ਇਹੋ ਚਾਹੁੰਦਾ ਵਾਂ। ਤੂੰ ਪੈਸੇ ਲੈ ਕੇ ਕਰਨਾ ਕੀ ਆ? ਕਰਨਾ ਤਾਂ ਨਸ਼ਾ ਹੀ ਹੈ ਨਾ।
ਮੈਂ ਜੋ ਮਰਜ਼ੀ ਕਰਾਂ ਪੈਸਿਆਂ ਦਾ।
ਇੰਨੇ ਪੈਸੇ ਖਾ ਗਿਆ ਮੈਂ, ਚਾਲੀ ਲੱਖ ਦੀ ਕੋਠੀ ਵੇਚੀ ਤੂੰ। ਸ਼ਰਮ ਕਰ ਲੈ ਮਾੜੀ ਮੋਟੀ ਕਿਤੇ।
ਉਹ ਮੇਰਾ ਸਿਰ ਨਾ ਖਾ ਚੰਗਾ। ਮੈਂ ਕਿਹਾ ਪਤਾ ਨਹੀਂ ਕਿਹੜੀ ਗੱਲ ਇਹਨੇ ਕਰਨੀ ਹੈ।
ਇੰਨਾ ਕੁ ਹੋ ਗਿਆ ਵਾ, ਸਾਰੇ ਟੱਬਰ ਨੂੰ ਫਿਰ ਵੀ ਅਕਲ ਨਹੀਂ ਆਉਂਦੀ। ਆਕੜ ਉਨੀ ਦੀ ਉਨੀ ਆ, ਜਿੰਨਾ ਮਰਜ਼ੀ ਸਮਝਾ ਕੇ ਇਹਨਾਂ ਨੂੰ ਵੇਖ ਲਓ। ਜੇ ਮੰਮੀ ਨੂੰ ਸਮਝਾਇਆ ਵਾ ਉਹ ਵੀ ਇਦਾਂ ਕਰਦੀ ਆ, ਜੇ ਰੁਪਿੰਦਰ ਨੂੰ ਤੇ ਉਹ ਵੀ ਇਦਾਂ। ਮੈਨੂੰ ਤਾਂ ਕੁਝ ਸਮਝ ਨਹੀਂ ਆਉਂਦੀ, ਇਹਨਾਂ ਨਾਲ ਮੱਥਾ ਮਾਰਨ ਦਾ ਕੋਈ ਫਾਇਦਾ ਹੀ ਹੈ ਨਹੀਂ ਆ। ਹੁਣ ਨਹੀਂ ਆਉਣਾ ਕਰਨਾ ਇਹਨਾਂ ਨਾਲ, ਘਰ ਦੇ ਨਾਲ ਲੋਕੀ ਗੱਲਾਂ ਕਰਦੇ ਆ।
ਮੰਮੀ ਇੱਥੇ ਆਓ।
ਹੂੰ ਕੀ ਗੱਲ?
ਮੇਰੀ ਗੱਲ ਸੁਣੋ, ਓਦਾਂ ਤਾਂ ਤੁਸੀਂ ਬੜਾ ਕਹਿੰਦੇ ਆ ਕਿ ਮੇਰੀ ਕੁੜੀ ਬੜੀ ਚੰਗੀ ਆ, ਸਾਥ ਬੜਾ ਦਿੰਦੀ ਆ, ਹੁਣ ਉਹਨੇ ਇੱਕ ਵਾਰ ਵੀ ਨਹੀਂ ਪੁੱਛਿਆ ਵੀ ਚਾਹੇ ਤੁਸੀਂ ਕਿੱਥੇ ਰਹਿੰਦੇ ਕਿੱਥੇ ਨਹੀਂ।
ਹੂੰ।
ਮੈਂ ਤੇ ਤਾਂ ਕਰਕੇ ਤੁਹਾਨੂੰ ਇੱਧਰ ਲੈ ਕੇ ਆਈ ਆ ਵੀ ਜੇ ਅਗਲੀ ਨੇ ਸੁਣਿਆ ਨਾ, ਉਹਨੇ ਫੇਰ ਗੱਲਾਂ ਕਰਨੀਆਂ, ਉਹਨੇ ਕਹਿਣਾ ਲੈ ਹੁਣ ਇਹ ਉਹਨਾਂ ਬਾਰੇ ਡੇ ਪਏ ਗੱਲਾਂ ਕਰਨ, ਉਦਾਂ ਤਾਂ ਕਹਿੰਦੇ ਸਾਡੀ ਕੁੜੀ ਬੜੀ ਚੰਗੀ ਆ। ਹੁਣ ਦੱਸੋ।
ਰੁਪਿੰਦਰ, ਮੇਰੀ ਗੱਲ ਸੁਣ, ਤੂੰ ਉਹਦੇ ਨਾਲ ਕਿਹੜੇ ਚੰਗੇ ਕੰਮ ਕੀਤੇ ਆ? ਤੂੰ ਉਹਨੂੰ ਵੇਖ ਨਹੀਂ ਸਿਖਾਉਂਦੀ ਹੁੰਦੀ, ਜਦੋਂ ਇੱਧਰ ਆਉਂਦੀ ਰਹੀ ਉਦੋਂ ਤੂੰ ਗੱਲਾਂ ਕਰਕੇ ਉਹਨੂੰ ਭੇਜਦੀ, ਉਹਨੇ ਕੀ ਪੁੱਛਣਾ ਹੁਣ?
ਮੰਮੀ, ਗੱਲਾਂ ਕਾਹਦੀਆਂ ਮੈਂ ਕਰਦੀ ਆਂ?
ਬਥੇਰੀਆਂ ਕਰਦੀ ਰਹੀ ਆ ਤੂੰ।
ਨਾ ਚੱਲ ਜਿੱਦਾਂ ਮਰਜ਼ੀ ਵੀ ਆ, ਪਹਿਲਾਂ ਜਿੱਦਾਂ ਮਰਜ਼ੀ ਹੁੰਦੀਆਂ ਰਹੀਆਂ ਵਾ, ਹੁਣ ਦੀ ਗੱਲ ਮੈਂ ਕਰਨ ਦੀ ਆ ਵੀ ਉਹਨੂੰ ਮਾਸਾ ਪਤਾ ਨਹੀਂ ਲੱਗਾ, ਉਹਨਾਂ ਨੇ ਵੀ ਨਹੀਂ ਦੱਸਿਆ ਵੀ ਚਾਹੇ ਉਹਨਾਂ ਨਾਲ ਕੀ ਬਣਿਆ ਕੀ ਨਹੀਂ ਬਣਿਆ।
ਤੂੰ ਕਦੀ ਛੱਡਿਆ ਵੀ ਹੈ ਸੀ ਉਹਨੂੰ?
ਉਹਨੇ ਫੋਨ ਤੱਕ ਨਹੀਂ ਕੀਤਾ। ਅਵਲ ਤੇ ਉਹਦਾ ਆਉਣ ਦਾ ਫਰਜ਼ ਬਣਦਾ ਸੀ, ਆ ਕੇ ਪੁੱਛਦੀ ਵੀ ਤੁਸੀਂ ਕਿਹੜੇ ਹਾਲਾਤਾਂ ਦੇ ਵਿੱਚ ਰਹਿੰਦੀਆਂ ਵਾਂ। ਚੱਲ ਮੇਰੇ ਬਾਰੇ ਤਾਂ ਨਹੀਂ, ਮੈਂ ਤੇ ਭਰਜਾਈ ਸੀ, ਮਾਂ ਬਾਰੇ ਤਾਂ ਪੁੱਛਦੀ।
ਰੁਪਿੰਦਰ, ਪੁੱਛਿਆ ਹੋਏਗਾ ਉਹਨੇ ਦਲਜੀਤ ਨੂੰ, ਪਰ ਤੇਰੇ ਵੱਲੋਂ ਨਹੀਂ ਉਹਨੇ ਪੁੱਛਣਾ, ਮੈਨੂੰ ਪਤਾ ਵਾ।
ਉਹ ਪਤਾ ਮੰਮੀ ਮੈਨੂੰ ਕਿੰਨਾ ਕੁ ਪੁੱਛਦੀ ਆ।
ਆਹੋ, ਤੂੰ ਉਹਦੇ ਨਾਲ ਚੰਗੇ ਕੰਮ ਕੀਤੇ ਹੁੰਦੇ ਪੁੱਛਦੀ।
ਚੱਲ ਮੇਰੇ ਵੱਲੋਂ ਨਾ ਪੁੱਛੇ, ਮੈਂ ਤਾਂ ਕਹਿੰਦੀ ਨਹੀਂ ਕਿ ਮੇਰੇ ਵੱਲੋਂ ਪੁੱਛੇ,
ਹਾਂ, ਫਿਰ ਉਹਨੇ ਚੇਚਾ ਫੋਨ ਤੈਨੂੰ ਕਰਕੇ ਪੁੱਛਣਾ ਸੀ ਵੀ ਕੀ ਬਣਿਆ ਵਾ ਤੇ ਕੀ ਨਹੀਂ।
ਮੈਂ ਤਾਂ ਤੁਹਾਡੇ ਵੱਲੋਂ ਗੱਲ ਕਰਨ ਦੀ ਵੀ ਚੱਲ ਮਾਂ ਹੀ, ਮਾਂ ਦਾ ਤਾਂ ਦੁੱਖ ਹੁੰਦਾ ਹੀ ਹੈ ਨਾ।
ਰੁਪਿੰਦਰ, ਜੇ ਨਾ ਨਾ ਧੱਕੇ ਮਾਰ ਕੇ ਤੂੰ ਕਰਦੀ ਤੇ ਉਹਨੇ ਸਾਡਾ ਸਾਥ ਦੇਣਾ ਸੀ, ਫਿਰ ਉਹਨੇ ਕੀ ਤਾਂ ਆਪਣੇ ਕੋਲ ਲੈ ਜਾਂਦੀ ਸਾਨੂੰ। ਇਹ ਤੇਰੇ ਕਰਕੇ ਸਾਰਾ ਕੁਝ ਹੋਣ ਡਿਆ ਵਾ। ਜੇ ਤੂੰ ਚੰਗੀ ਹੁੰਦੀ ਨਾ ਤੇ ਸਭ ਕੁਝ ਚੰਗਾ ਸੀ।
ਮੰਮੀ, ਜਦੋਂ ਕੋਈ ਗੱਲ ਹੁੰਦੀ ਹੈ ਨਾ, ਤੁਸੀਂ ਮੇਰੇ ਦੁਆਲੇ ਹੋ ਜਾਂਦੇ ਆ, ਮੇਰਾ ਕਸੂਰ ਤਾਂ ਤੁਸੀਂ ਕੱਢ ਦਿੰਦੇ ਆ। ਹੁਣ ਜੇ ਮੈਂ ਕੁੜੀ ਵੱਲੋਂ ਗੱਲ ਕੀਤੀ ਆ, ਉਹਦੇ ਵੱਲੋਂ ਤੁਸੀਂ ਕਹਿੰਦੇ ਉਹਨੂੰ ਪਤਾ ਨਹੀਂ ਲੱਗਾ। ਪਤਾ ਕਿਉਂ ਨਾ ਲੱਗਾ ਹੋਊਗਾ, ਏਡੀ ਤਾਂ ਗੱਲ ਨਹੀਂ ਆ ਵੀ ਗੱਲ ਨਾ ਪਤਾ ਲੱਗੀ ਹੋਵੇ। ਨਾਲੇ ਉਹ ਨਾ ਦੱਸਣ ਵਾਲੀ ਸੰਦੀਪ ਜਿਹੜੀ ਆ, ਉਹਨਾਂ ਦੇ ਝੱਟ ਉਹਦੇ ਕੰਨੀ ਗੱਲ ਪਾ ਦਿੱਤੀ ਹੋਣੀ ਆ ਵੀ ਆਹ ਗੱਲ ਬਣਨ ਦੀ ਆ ਉੱਥੇ, ਮੈਨੂੰ ਕਿਹੜਾ ਭੁਲੇਖਾ ਨਹੀਂ ਆ।
ਚੱਲ ਉਹਨੂੰ ਪਤਾ ਲੱਗ ਜੂਗਾ ਨਾ, ਉਹਨੇ ਆ ਵੀ ਜਾਣਾ ਵਾ। ਤੇ ਮੇਰੀ ਗੱਲ ਸੁਣ, ਤੂੰ ਕਿਹੜਾ ਸਿੱਧੇ ਮੂੰਹ ਕੂਣਾ ਉਹਦੇ ਨਾਲ? ਆਹੋ, ਅੱਗੇ ਵੀ ਤੇ ਆਉਂਦੀ ਰਹੀ ਆ ਵਿਚਾਰੀ।
ਮੰਮੀ, ਮੈਨੂੰ ਪਤਾ ਵਾ, ਸਿੱਧੇ ਮੂੰਹ ਜੇ ਅਗਲਾ ਬੋਲੇ ਨਾ ਤੇ ਫਿਰ ਆਪਣਾ ਵੀ ਬੋਲਣ ਨੂੰ ਜੀ ਕਰਦਾ ਵਾ, ਤੇ ਜਦੋਂ ਫਿਰ ਪੁੱਠੀਆਂ ਗੱਲਾਂ ਕਰਨੀਆਂ ਵਾ ਨਾ, ਫਿਰ ਤੇ ਕਵਾਉਣ ਨੂੰ ਉਦਾਂ ਹੀ ਨਹੀਂ ਜੀ ਕਰਦਾ।
ਉਹਨੇ ਪੁੱਠੀਆਂ ਗੱਲਾਂ ਕੀ ਕੀਤੀਆਂ ਸੀ? ਤੁਹਾਡਾ ਸਾਥ ਹੀ ਦਿੰਦੀ ਰਹੀ ਆ।
ਕਰਦੇ ਰਹੇ ਆ, ਸਾਥ ਦਿੰਦੇ ਰਹੇ ਆ।
ਜੇ ਤੁਹਾਨੂੰ ਲੋੜ ਬਦਲੇ ਪੈਸੇ ਵੀ ਦਿੰਦੀ ਰਹੀ ਦੋਵਾਂ ਭਰਾਵਾਂ ਨੂੰ, ਤੇ ਤੁਸੀਂ ਤਾਂ ਵੀ ਨਹੀਂ ਉਹਦਾ ਸਾਥ ਦਿੰਦੇ।
ਕਿਹੜੇ ਦਿਨ ਸਾਨੂੰ ਵਿਖਾਲਦੇ ਆ, ਇਹ ਸਾਰਿਆਂ ਨੇ ਰਲ ਮਿਲ ਕੇ ਵਿਖਾਲੇ ਆ, ਇੱਕ ਜਣੇ ਦਾ ਨੀ ਕਸੂਰ ਹੈਗਾ।
ਮੇਰੇ ਅੱਛਾ, ਉਹਦਾ ਨਾਂ ਕਾਹਲੀ ਲਾਉਣੀ ਹੁੰਨੀ ਆ? ਉਹ ਆ ਜਾ ਕੇ ਤੇ ਉਹਦਾ ਨਾਂ ਲਾਉਣ ਡਹਿ ਪੈਂਦੀ ਆ।
ਤੇ ਨਾ ਹੋਰ ਕਿਹਦਾ ਲਾਵਾਂ, ਤੁਸੀਂ ਵੀ ਦੱਸੋ ਨਾ।
ਉਹਨੇ ਤਾਂ ਕਦੀ ਮਾੜਾ ਤੁਹਾਨੂੰ ਕਿਹਾ ਹੀ ਨਹੀਂ।
ਮਾੜਾ ਤਾਂ ਕੋਈ ਵੀ ਨਹੀਂ ਕਹਿੰਦਾ ਮੰਮੀ, ਸਾਰੇ ਚੰਗੇ ਬਣ ਜਾਂਦੇ ਆ। ਇਹ ਪਤਾ ਉਦੋਂ ਲੱਗਦਾ ਵਾ ਜਦੋਂ ਟਾਈਮ ਆਵੇ ਨਾ ਕਿਸੇ ਤੇ, ਉਦੋਂ ਪਤਾ ਲੱਗਦਾ ਵੀ ਕੀ ਬਣਦਾ ਵਾ।
ਚੱਲ ਚੱਲ ਆਪੇ ਆ ਜਾਊਗੀ ਪਤਾ ਲੈਣ, ਜਿਹਨੂੰ ਪਤਾ ਲੱਗੂਗਾ। ਤੇ ਕੀ ਪਤਾ ਲੱਗਾ ਵੀ ਆ ਕਿ ਨਹੀਂ ਪਤਾ ਲੱਗਾ।
ਆਹੋ, ਉਹਨੂੰ ਪਤਾ ਹੀ ਨਹੀਂ ਲੱਗਾ ਕਿ ਉਹਦੇ ਬਾਰੇ ਤਾਂ ਏਦਾਂ ਹੀ ਗੱਲ ਕਰ ਛੱਡਣੀ, ਉਹ ਧੀ ਜੂ ਹੋਈ।
ਐਵੇਂ ਤੇ ਧੀ ਆ ਫਿਰ, ਧੀ ਰਹਿਣੀ ਆ। ਚੱਲ ਠੀਕ ਵਾ, ਮੈਂ ਕਿਹਾ ਪਤਾ ਨਹੀਂ ਕਿਹੜੀ ਗੱਲ ਇਹਨੇ ਮੇਰੇ ਨਾਲ ਕਰਨੀ ਆ।
ਜਦੋਂ ਇਹਨਾਂ ਨਾਲ ਕੋਈ ਗੱਲ ਕਰਨੀ ਹੋਵੇ ਨਾ, ਉਦੋਂ ਇਹਨਾਂ ਨੂੰ ਗੱਲਾਂ ਆਉਣ ਡੈ ਪੈਂਦੀਆਂ। ਹੁਣ ਕੁੜੀ ਵੱਲੋਂ ਕਿਹਾ ਨਾ ਤੇ ਵੇਖ ਕਿੱਡੀ ਛੇਤੀ ਨਾ, ਉਹਨੂੰ ਤਾਂ ਪਤਾ ਹੀ ਕੁਛ ਨਹੀਂ ਲੱਗਾ, ਨਾ ਪਤਾ ਲੱਗਣ ਵਾਲੀ ਭਲਾ। ਉਹਨਾਂ ਨੂੰ ਸੋ ਚਾਅ ਚੜੇ ਹੋਣੇ ਆ ਵੀ ਚੰਗਾ ਵਾ ਸਗੋਂ ਇਹ ਘਰੋਂ ਨਿਕਲੀ ਆ। ਉਹ ਤੇ ਇਹ ਦਿਨ ਚਾਹੁੰਦੀਆਂ ਸੀ ਵੀ ਇਹ ਦਿਨ ਆਵੇ, ਉਹ ਕੰਮ ਹੋ ਗਏ ਆ।
ਦਲਜਿੰਦਰ, ਮੈਂ ਤੈਨੂੰ ਉਦੋਂ ਵੀ ਪੁੱਛਿਆ ਸੀ, ਉਹਦੀ ਕੋਠੀ ਦਾ ਕੋਈ ਹੋਇਆ ਹੱਲ?
ਮੰਮੀ, ਹੱਲ ਕਾਹਦਾ ਹੋਣਾ ਵਾ? ਜਦੋਂ ਉਹਨੇ ਵੇਚ ਹੀ ਦਿੱਤੀ ਹੈ, ਪੈਸੇ ਲੈ ਕੇ ਖਾ ਲਏ ਆ, ਤੇ ਉਹ ਹੁਣ ਮਾਲਕ ਨੇ ਨਾ ਉਹ 'ਤੇ ਕਬਜ਼ਾ ਕਰ ਲਿਆ ਵਾ। ਇਹਨਾਂ ਨੂੰ ਹੁਣ ਘਰੋਂ ਬਾਹਰ ਕੱਢ ਦਿੱਤਾ ਵਾ।
ਤੇ ਫਿਰ ਜਿੰਨੇ ਹੁਣ ਪੈਸੇ ਦਿੱਤੇ ਉਹਨੇ ਤੇ ਕੱਢਣਾ ਸੀ ਬਾਹਰ, ਤੇ ਹੁਣ ਕਿੱਥੇ ਰਹਿੰਦੇ ਆ?
ਰਹਿਣਾ ਰੂਣਾ ਕਿੱਥੇ ਆ ਮੰਮੀ, ਗਵਾਂਢੀਆਂ ਘਰ ਰਹਿਣ ਡਏ ਸੀ।
ਹੂੰ। ਹਾਏ ਹਾਏ ਦਲਜਿੰਦਰ, ਗੁਆਂਢੀਆਂ ਘਰ ਕਿਉਂ ਰਹਿਣ ਡਏ ਆ? ਤੇ ਦਲਜੀਤ ਹੀ ਲੈ ਜਾਂਦਾ ਆਪਣੇ ਘਰ ਉਹਨਾਂ ਨੂੰ।
ਮੰਮੀ, ਤੁਹਾਨੂੰ ਤੇ ਪਤਾ ਹੀ ਆ ਰੁਪਿੰਦਰ ਦਾ ਵੀ ਜਿੱਦਾਂ ਦੀ ਹੈਗੀ ਆ, ਆਕੜ ਉਹਦੀ ਨਾ ਅਜੇ ਵੀ ਇੰਨੀ ਆ ਨਾ, ਉਹ ਜਾਣ ਹੀ ਨਹੀਂ ਡਈ ਹੈਗੀ। ਸਾਰਾ
ਮੈਂ ਤੇ ਘਰੋਂ ਘਰਾਟ ਹੋ ਗਈ ਤੇ ਤਾਂ ਵੀ ਇਹਦੀ ਮੈਂ ਇਹ ਆਕੜ ਜਾਣ ਡਈ ਇਹਦੀ ਅਜੇ।
ਮੰਮੀ, ਮੈਂ ਤੇ ਸੰਦੀਪ ਨੂੰ ਕਿਹਾ ਸੀ, ਮੈਂ ਕਿਹਾ ਚੱਲ ਤੂੰ ਜਾਵੀਂ ਤੇ ਜਾ ਕੇ ਤੇ ਉਹਨਾਂ ਨੂੰ ਕਹੀਂ ਵੀ ਲੋਕੀ ਗੱਲਾਂ ਕਰਦੇ ਆ, ਵੀ ਚੱਲ ਇਹਨਾਂ ਵੱਲ ਰਹਿ ਲੈਣ। ਉਹ ਵਿਚਾਰੀ ਮੇਰੀ ਗੱਲ ਮੰਨ ਕੇ ਤੇ ਚੱਲ ਵੀ ਗਈ, ਪਰ ਉਹਦੀ ਇੰਨੀ ਉਹਨੇ ਗਾੜੀਆਂ ਬੇਇੱਜ਼ਤੀ ਕੀਤੀ ਨਾ, ਜਿਹੜਾ ਕੋਈ ਹਿਸਾਬ ਹੀ ਨਹੀਂ ਆ।
ਹੂੰ।
ਵੀ ਦੱਸ, ਗਵਾਂਢੀਆਂ ਘਰ ਤੂੰ ਰਹਿਣ ਡਈ ਆ, ਅਗਲੇ ਨੇ ਵੀ ਕਿੰਨੇ ਕੁ ਦਿਨ ਰੱਖਣਾ ਵਾ? ਜੇ ਤੂੰ ਉੱਥੇ ਚੱਲ ਜੇਂਗੀ, ਉਹ ਆਪਣੇ ਆ, ਚੱਲ ਉਹ ਤੇ ਝੱਲ ਲੈਣਗੇ। ਪਤਾ ਨਹੀਂ ਕਿਉਂ ਨਹੀਂ ਇਹਦਾ ਦਿਮਾਗ ਕੰਮ ਕਰਦਾ।
ਆਪਣੇ ਨੂੰ ਤੇ ਸੌ ਸ਼ਰਮ ਹੁੰਦੀ ਆ ਤੇ ਬੇਗਾਨੇ ਨੂੰ ਕਾਹਦੀ ਆ?
ਮੰਮੀ, ਉਹਨਾਂ ਨੂੰ ਸ਼ਰਮ ਹੀ ਤੇ ਉਹ ਲੈਣ ਗਏ ਸੀਗੇ, ਪਰ ਇਹਨੂੰ ਗਾੜੀ ਹੋਵੇ ਤੇ ਫੇਰ ਹੀ ਆ ਨਾ।
ਆਹੋ। ਬੜੀ ਬੇਵਕੂਫ ਜਨਾਨੀ ਆ, ਜਿਨ੍ਹਾਂ ਦੇ ਘਰ ਰਹਿਣ ਡਈ ਆ ਉਹ ਜਨਾਨੀ ਅੱਗੇ ਇਦਾਂ ਦੀ ਆ, ਸੌ ਸੌ ਤੇ ਗੱਲ ਕਰਦੀ ਆ ਮਗਰੋਂ। ਪਹਿਲਾਂ ਉਹਨੇ ਘਰ ਵਾੜ ਲਈ ਆ ਤੇ ਹੁਣ ਉਹ ਤਾਂ ਧੱਕੇ ਦਿੰਦੀ ਫਿਰਦੀ ਆ ਉਹਨਾਂ ਨੂੰ। ਸ਼ਰਮ ਤੇ ਇਹਨਾਂ ਨੂੰ ਨੀ ਗਾ ਮਾਸਾ ਵੀ ਆਈ।
ਮੰਮੀ, ਕੀ ਕਰੀਏ ਹੁਣ, ਇਹ ਤੇ ਆਪੋ ਆਪਣੇ ਦਿਮਾਗ ਵਾ ਨਾ। ਚੱਲ ਰੁਪਿੰਦਰ ਤੇ ਇਹੋ ਜਿਹੀ ਹੈਗੀ ਆ, ਤੇ ਮੰਮੀ ਜਿਹੜੀ ਆ ਨਾ ਉਹ ਵੀ ਉਹਦੇ ਮਗਰ ਲੱਗੀ ਆ, ਉਹ ਵੀ ਮਾਸਾ ਨਹੀਂ ਸਮਝਣ ਡਈ ਹੈਗੀ ਵੀ ਮੈਨੂੰ ਕੀ ਕਹਿਣ ਡਏ ਆ। ਚੱਲ ਜੇ ਲਵਲੀ ਏਦਾਂ ਦਾ ਨਿਕਲਿਆ ਸੀ ਤੇ ਦਲਜੀਤ ਤੇ ਚੰਗਾ ਸੀ ਨਾ। ਤੂੰ ਚੁੱਪ ਕਰਕੇ ਉਹਨੂੰ ਵੀ ਸਮਝਾ ਤੇ ਉਹਦੇ ਵੱਲ ਚੱਲ ਜਾ, ਜੇ ਆਪਣਾ ਟਾਈਮ ਕੱਢਣਾ ਹੋਵੇ ਤੇ ਨੀਵਾਂ ਹੋ ਕੇ ਬੰਦਾ ਕੱਢ ਲੇ, ਪਰ ਨਾ, ਇਹਨਾਂ ਨੇ ਤੇ ਨਹੁੰ ਸੱਸ ਨੇ ਨਾ ਆਖਰ ਹੀ ਚੁੱਕੀ ਆ ਕਿਤੇ।
ਦਲਜਿੰਦਰ, ਮੈਂ ਨਹੀਂ ਜੇ ਨਹੀਂ ਉਹਨਾਂ ਦੀ ਮੰਨਦੇ ਤੇ ਤੂੰ ਇੱਕ ਵਾਰੀ ਜਾ ਆ।
ਮੰਮੀ, ਮੈਂ ਕੀ ਜਾਵਾਂ, ਜਿੰਨੀ ਵਾਰੀ ਮੈਂ ਗਈ ਤੁਹਾਡੇ ਸਾਹਮਣੇ ਸਿੱਧੇ ਮੂੰਹ ਤੇ ਉਹ ਬੋਲਦੀ ਨੀ ਗੀ, ਤੇ ਮੇਰਾ ਤੇ ਜਾਣ ਨੂੰ ਜੀਅ ਨਹੀਂ ਆ ਕਰਦਾ। ਨਾਲੇ ਨਾ ਜਦੋਂ ਸਾਰਾ ਕੁਝ ਤੇ ਵੇਚ ਦਿੱਤਾ ਵਾ ਤੇ ਕਿੱਦਾਂ ਜਾਵਾਂ ਹੁਣ ਮੈਂ ਉੱਥੇ, ਭਰਾ ਤੇ ਮੇਰਾ ਹੀ ਨਾ।
ਚੱਲ ਕੋਈ ਨੀ, ਮੇਰੇ ਆਖਣ ਤੇ ਚੱਲ ਜਾ ਹਾਂ, ਇੱਕ ਵਾਰੀ ਜਾ ਕੇ ਹੋ ਆ ਵੀ ਕੀ ਆਂਦੇ ਆ ਗਾੜੀਆਂ। ਫੇਰ ਵੀ ਲੋਕੀ ਨਾ ਘਰ ਘਰ ਗੱਲਾਂ ਕਰਦੇ ਆ, ਭਾਵੇਂ ਜਿੱਦਾਂ ਭਾਵੇਂ ਸ਼ਰੀਕਾਂ ਦੇ ਘਰ ਹੀ ਰਹਿੰਦੀ ਆ ਤੇ ਪਰ ਗੱਲਾਂ ਤੇ ਕਰਦੇ ਕਿ ਨਹੀਂ ਲੋਕੀ?
ਮੰਮੀ, ਸਾਨੂੰ ਤੇ ਇੱਥੇ ਬੈਠਿਆਂ ਨੂੰ ਸ਼ਰਮ ਮਾਰਨ ਡਈ ਆ ਵੀ ਲੋਕੀ ਕੀ ਕਹਿੰਦੇ ਹੋਣਗੇ। ਕੱਲ੍ਹ ਨੂੰ ਸਾਨੂੰ ਵੀ ਲੋਕਾਂ ਨੇ ਗੱਲਾਂ ਕਰਨੀਆਂ ਵਾ, ਭਾਵੇਂ ਜਿੱਦਾਂ ਮਰਜ਼ੀ ਆ, ਭੈਣ ਭਰਾਵਾਂ ਨੂੰ ਗੱਲਾਂ ਹੁੰਦੀਆਂ ਹੀ ਆ। ਚਲੋ ਕੋਈ ਨਹੀਂ, ਜੇ ਤੁਸੀਂ ਕਹਿੰਦੇ ਆ ਨਾ ਤੇ ਮੈਂ ਇੱਕ ਵਾਰੀ ਚੱਲ ਜੂੰਗੀ, ਪਰ ਮੈਨੂੰ ਪਤਾ ਵਾ ਰੁਪਿੰਦਰ ਨੇ ਨਾ ਬੋਲਣ ਲੱਗੀ ਨੇ ਵੇਖਣਾ ਕੱਖ ਨਹੀਂ।
ਚੱਲ ਕੋਈ ਗੱਲ ਨਹੀਂ, ਬੋਲੇਗੀ ਨਾ ਤੇ ਬੋਲ ਲੈਂਦੇ, ਤੂੰ ਇੱਕ ਵਾਰੀ ਹੋ ਆ ਤੂੰ।
ਕਹਿੰਦੇ ਕਹਾਉਂਦੇ ਅਸੀਂ ਬੰਦੇ ਆ ਜਿਹੜੀ ਅਸੀਂ ਲੋਕਾਂ ਦੀਆਂ ਗੱਲਾਂ ਸੁਣਨ ਡਏ ਆ।
ਮੰਮੀ ਉਹ ਤੇ ਗੱਲ ਠੀਕ ਆ, ਕੋਈ ਨਹੀਂ ਮੈਂ ਜਾਊਂਗੀ, ਲਵਲੀ ਨਾਲ ਵੀ ਕਰੂੰਗੀ ਗੱਲ ਤੇ ਉਹਨਾਂ ਨਾਲ ਵੀ ਕਰੂੰਗੀ। ਇੱਕ ਵਾਰੀ ਤਾਂ ਉੱਧਰ ਵੜ ਕੇ ਆਊਂਗੀ, ਫਿਰ ਵੇਖੀ ਜਾਊਗੀ, ਜੇ ਰਹਿਣਾ ਹੋਊਗਾ ਤਾਂ ਵੀ ਠੀਕ, ਨਾ ਰਹਿਣਾ ਹੋਊਗਾ ਤਾਂ ਉਹਨਾਂ ਦੀ ਮਰਜ਼ੀ।
ਆਹ ਫਿਰ ਉਹ ਮਰਜ਼ੀ ਉਹਨਾਂ ਦੀ। ਚੱਲ ਪੁੱਤ, ਇਹ ਤੇ ਘੋੜੀਆਂ ਮੁੱਕਣੀਆਂ ਨਹੀਂ ਆ, ਤੇ ਚੱਲ ਮੈਂ ਤੇ ਘੁੱਟ ਚਾਹ ਬਣਾਵਾਂ ਤੇਰੇ ਵਾਸਤੇ ਤੇ ਆਪ ਹੀ ਘੁੱਟ।
ਚਲੋ ਕੋਈ ਨਹੀਂ, ਬਣਾ ਲਓ। ਚੱਲ ਆਹ ਵੀ ਸ਼ੁਕਰ ਵਾ ਵੀ ਜਿਹੜੀ ਨਾ ਮੰਮੀ ਮੇਰੇ ਨਾਲ ਚੰਗੀ ਹੋ ਗਈ ਆ। ਜੇ ਕਿਤੇ ਉਦੋਂ ਵਾਂਗੂ ਹੁੰਦੇ ਨਾ ਤੇ ਇਹਨਾਂ ਨੇ ਮੈਨੂੰ ਨਾ ਮਿਹਣੇ ਮਾਰ ਮਾਰ ਕੇ ਹੀ ਮਾਰ ਦੇਣਾ ਸੀ। ਇੱਕ ਮੈਨੂੰ ਉੱਧਰ ਦਾ ਦੁੱਖ ਵਾ ਤੇ ਇੱਕ ਮੈਨੂੰ ਇਹਨੇ ਨਹੀਂ ਛੱਡਣਾ ਹੈਗਾ। ਚਲੋ ਪਰਮਾਤਮਾ ਤੇਰਾ ਸ਼ੁਕਰ ਵਾ, ਕਿਤੇ ਇਹਨਾਂ ਨੂੰ ਤੇ ਅਕਲ ਆਈ।